ਕੋੜੇ ਚੱਕ ਲਾ,
ਚਲੋ ਚਲੋ। ਲੈ ਲਾਲਾ ਤਲੀ ਲਾਵਾਂ, ਅੱਜ ਤਾਂ ਗੱਲ ਬਣ ਗਈ। ਚਰਨੋ ਕਹਿੰਦੀ ਸੀ ਸ਼ੱਕਰ ਲਿਆ ਕੇ, ਮੈਂ ਚਾਹ ਬਣਾਉਣ ਕੰਨੀਓ ਬੈਠੇ, ਨਾਲੇ ਤੈਨੂੰ ਚਾਹ ਪਿਲਾ ਦੂੰਗੀ। ਨਾਲੇ ਤਾਂ ਮੈਂ ਚਰਨੋ ਨੂੰ ਸ਼ੱਕਰ ਪਿਲਾ ਆਉਂਦਾ, ਨਾਲੇ ਚਾਹ ਪੀ ਆਉਂਗਾ, ਨਾਲੇ ਜਿਹੜੇ ਉਹ ਛੀਰੀ ਵਾਲੇ ਪੈਸੇ ਲੈਣੇ ਆ ਉਹ ਤੋਂ ਪੈਸੇ ਫੜ ਲਿਆਉਂਗਾ। ਹੈਂ, ਦੇਖ ਅੱਜ ਤਾਂ ਆਪਾਂ ਨੂੰ ਮੌਜ ਬਣ ਗਈ। ਮਸਾਂ ਮਸਾਂ ਤਾਂ ਭਾਗ ਵਾਲਾ ਦਿਨ ਆਇਆ ਜਦੋਂ ਚਰਨੋ ਨੇ ਚਾਹ ਪਿਲਾਉਣ ਵਾਸਤੇ ਹਾਂ ਕੀਤੀ ਹੈ, ਨਹੀਂ ਤਾਂ ਕੀ ਕਰਦੀ ਸੀ, ਧੱਕੇ ਮਾਰ ਦਿੰਦੀ ਸੀ ਘਰੋਂ, ਬੈਠਣ ਵੀ ਨਹੀਂ ਦਿੰਦੀ ਸੀਗੀ ਵੀ ਲਾਲਾ ਤੈਨੂੰ ਕਾਹਦੇ ਵਾਸਤੇ ਚਾਹ ਪਿਲਾਵਾਂ ਦੱਸ।
ਲੈ ਫੜ ਵੇ, ਚਾਹ ਪੀ ਲੈ।
ਇੰਨਾ ਟਾਈਮ ਲਾਤਾ ਭਰਜਾਈ ਅੱਜ ਚਾਹ ਨੂੰ।
ਵੇ ਕੀ ਦੱਸਾਂ, ਸੌਦੇ ਨਹੀਂ ਸੀਗੇ। ਪਹਿਲਾਂ ਲਾਲੇ ਦੇ ਮੱਥਾ ਮਾਰ ਕੇ ਆਈ ਆਂ। ਹੁਣ ਕਹਿੰਦਾ ਮੈਂ ਮਗਰੀ ਕਹਿੰਦਾ ਸੌਦੇ ਦੇ ਆਉਣਾ, ਕਹਿੰਦਾ ਤੁਹਾਡੇ, ਕਹਿੰਦਾ ਪਾ ਕੇ ਨਹੀਂ ਤੇਰੇ ਭਾਈ ਨੂੰ ਭੇਜਦੀ। ਉਲਟਾ ਗਵਾਂਢੀਆਂ ਨੇ ਕੌਲੀ ਲਈ ਆ ਚੀਨੀ ਦੀ, ਤਾਂ ਚਾਹ ਬਣਾਈ ਐ। ਆ ਤਾਂ ਚੀਨੀ ਦੀ ਚਾਹ ਪੀਣੀ ਪੈ ਗਈ, ਆਪਾਂ ਤਾਂ ਸ਼ੱਕਰ ਦੀ ਪੀਂਦੇ ਹੁੰਦੇ ਆ।
ਤਾਂ ਹੀ ਮੈਂ ਵੀ ਕਹੀ ਜਾਂਦਾ ਮਿੱਠਾ ਜਿਹਾ ਘੱਟ ਹੈ ਇਹ 'ਚ।
ਚੱਲ ਕੋਈ ਨਾ, ਪੀ ਲੈ ਪੀ ਲੈ।
ਚਰਨੋ ਘਰੀਂ ਐ? ਚਰਨੋ ਘਰੀਂ ਐ? ਚਰਨੋ ਘਰੀਂ ਐ? ਚਰਨੋ। ਲੈ, ਉਹ ਬੈਠੀ ਆ ਚਰਨੋ, ਆਵਾਜ਼ ਵੀ ਨਹੀਂ ਮਾਰਦੀ ਵੀ ਲਾਲਾ ਤੇਰੇ ਕੋਲ ਘਰੇ ਆਇਆ, ਤੂੰ ਆਵਾਜ਼ ਤਾਂ ਮਾਰ ਲੈ, ਹੈਂ। ਚੱਲ।
ਹਾਂਜੀ ਲਾਲਾ ਜੀ, ਆ ਜਾਓ, ਲੰਘ ਆਓ, ਲੰਘ ਆਓ। ਬੋਲੀ ਨਾ ਵੇ ਕੁਛ।
ਠੀਕ।
ਲੈ ਚਰਨੋ, ਤੂੰ ਤਾਂ ਬੋਲਦੀ ਏ ਨਹੀਂ, ਤੈਨੂੰ ਇੰਨੀਆਂ ਆਵਾਜ਼ਾਂ ਮਾਰ ਲਈਆਂ ਮੈਂਨੇ ਉੱਥੇ ਖੜ ਕੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹਿ ਜਾਓ ਲਾਲਾ ਜੀ, ਬਹਿ ਜਾਓ।
ਲੈ।
ਬਹਿ ਤੂੰ ਬਹਿ ਜਾ, ਬਹਿ ਜਾ, ਬਹਿ ਜਾ।
ਬਸ।
ਓਏ, ਆਹਾ।
ਇਹ ਸੀਰੀ ਹੈ ਲਾਲਾ ਜੀ।
ਛੀਰੀ ਹੈ?
ਹਾਂ।
ਹਾਂਜੀ ਲਾਲਾ ਜੀ।
ਅੱਛਾ, ਤੇ ਤੇਰੇ ਨਾਲ ਲੜਿਆ ਨਹੀਂ ਸੀਗਾ?
ਕਾਹਨੂੰ ਲੜਿਆ ਸੀ?
ਹਾਂ।
ਆ ਗਿਆ ਮੁੜ ਕੇ।
ਅੱਛਾ, ਮੁੜ ਕੇ ਆ ਗਿਆ।
ਹਾਂ, ਹਾਂ।
ਆ ਲੈ ਚੰਨੋ, ਛੱਕ ਲੈ, ਛੱਕ ਲੈ।
ਅੱਛਾ ਲਾਲਾ ਜੀ, ਚਾਹ ਪੀਵੋਗੇ ਤੁਸੀਂ?
ਹਾਂ ਲੈ, ਲਾਲਾ ਚਾਹ ਤਾਂ ਪੀਊਗਾ ਹੀ ਦੱਸ।
ਲਾਲਾ ਜੀ, ਬਾਕੀ ਸੌਦੇ ਨਹੀਂ ਲੈ ਕੇ ਆਏ?
ਉਹ ਮੈਂ ਪਤਾ ਗੱਲ ਕੀ ਸੀ ਕਿ ਤੂੰ ਕਹਿੰਦੀ ਸੀ ਨਾ ਮੈਂ ਚਾਹ ਬਣਾਣੀ ਐ, ਤਾਂ ਮੈਂ ਸ਼ੱਕਰ ਜਲਦੀ ਜਲਦੀ ਚ ਲਿਆਇਆ ਵੀ ਨਾਲੇ ਤਾਂ ਚੰਨੋ ਚਾਹ ਬਣਾ ਲੂ, ਨਾਲੇ ਮੈਂ ਪੀ ਆਊਂਗਾ। ਰਹੀ ਬਾਕੀ ਸੌਦਿਆਂ ਦੀ ਗੱਲ, ਉਹ ਤੇਰਾ ਭਾਈ ਕੰਜਰ ਲਿਆਊਗਾ, ਵਿਹਲਾ ਤਾਂ ਹੈਗਾ ਹੈਗਾ, ਉਹਨੇ ਕਿਹੜਾ ਕੋਈ ਕੰਮ ਕਰਨਾ ਦੱਸ, ਨਾਲੇ ਹੱਟੀ ਤੇ ਗੇੜਾ ਮਾਰ ਆਊਗਾ ਉਹ। ਹਾਂ, ਠੀਕ ਹੈ।
ਠੀਕ ਆ, ਠੀਕ ਆ।
ਹਾਂ, ਉਹ ਆ ਗਿਆ ਤੇਰਾ ਭਾਈ, ਆ ਗਿਆ, ਦੇਖ, ਆ ਗਿਆ, ਆ ਗਿਆ।
ਬੜੇ ਸਰਪ੍ਰਾਈਜ਼! Boss, come here. ਅੱਖਾਂ ਬੰਦ ਕਰ ਲਾ, ਅੱਖਾਂ ਬੰਦ ਕਰ ਲਾ, ਤੇਰੇ ਲਈ ਸਰਪ੍ਰਾਈਜ਼ ਲੈ ਕੇ ਆਇਆ। ਉਹ ਤੂੰ ਕਸਮੈਲਿਆ ਜਾਂ ਉਧਰੇ ਮੁੱਕੀਆਂ ਖਾ ਕੇ ਰਾਸ ਨਹੀਂ ਆਇਆ ਹੈਗਾ।
ਟਿਕ ਜਾ, ਸੌਦਾ ਦੇਣ ਆਇਆ।
ਚਲੋ ਆਦਰ ਦੇ।
ਬੇ ਲੈ ਦੇਖ, ਦੇਖ ਕਿਵੇਂ ਕਿਵੇਂ ਦਾ ਹਮ ਦਿਲ ਦੇ ਚੁੱਕੇ ਦਾ ਸਲਮਾਨ ਖਾਨ ਬਣਿਆ ਫਿਰਦਾ ਹੈ। ਖੜ ਜਾ।
ਤੈਨੂੰ ਪਤਾ ਕਿੰਨੇ ਯਾਦ ਕੀਤਾ ਮੈਂ? ਆ ਕੀ ਕਰੀ ਜਾਂਦੀ ਆ?
ਪਹਿਲਾਂ ਮੈਨੂੰ ਐਂ ਦੱਸ, ਤੂੰ ਕਿੱਥੇ ਗਿਆ ਸੀ?
ਮੇਰੀ ਗੱਲ ਸੁਣ, ਮਾਰੀਂ ਨਾ ਚਰਨੋ, ਮਾਰੀਂ ਨਾ।
ਹਾਂ, ਕਹਿੰਦਾ ਮਾਰੀਂ ਨਾ। ਨਾ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਵੀ? ਤੂੰ ਇੱਧਰ ਹੋ ਵੇ, ਤੇਰੇ ਲਾਂਭੇ ਪਤਾ ਪਿੰਡ 'ਚ। ਅੱਜ ਮੈਂ ਗਈ, ਸਰਪੰਚ ਨੇ ਐਡਾ ਲਾਂਭਾ ਦਿੱਤਾ ਗੱਡੇ ਦਾ, ਕਹਿੰਦਾ ਤੇਰੇ ਭਾਈ ਨੇ ਮੇਰੀ ਬੇਇੱਜ਼ਤੀ ਕਰਤੀ। ਉਧਰ ਲਾਲੇ ਨੇ ਇੰਨੀਆਂ ਸੁਣਾਈਆਂ, ਮੈਂ ਦੁਕਾਨ ਤੇ ਸੌਦਾ ਲੈਣ ਗਈ ਨੂੰ ਹੈ। ਪਹਿਲਾਂ ਤਾਂ ਤੂੰ ਇੱਧਰ ਹੋਵੇ, ਤੂੰ ਇੱਧਰ ਹੋ।
ਮੇਰੀ ਗੱਲ।
ਚੱਲ ਐਵੇਂ ਮਾਰ।
ਹਾਂ, ਤੂੰ ਦੱਸ, ਤੂੰ ਗਿਆ ਸੀ ਗੱਡੀ ਤੇ?
ਮੇਰੀ ਗੱਲ ਤਾਂ ਸੁਣ।
ਹਾਂ, ਸੁਣਾ।
ਮੈਂ ਗੱਡੀ ਤੇ ਗਿਆ ਸੀਗਾ। ਹੁਣ ਮੈਂ ਤੈਨੂੰ ਲਾਲਾ, ਮੈਂ ਦੂਰ ਬੰਬੇ, ਗੁਹਾਟੀ, ਸਾਰੇ ਦੁਨੀਆ ਦੇ ਚੱਕਰ ਲਾਉਣਾ ਸੀਗਾ।
ਹਾਂ ਹਾਂ ਅੱਛਾ।
ਮੈਂ ਉਧਰ ਚੱਕਰ ਲਾਉਂਦਾ ਲਾਉਂਦਾ ਉਧਰ ਆ ਕੇ ਕੁੰਭ ਦਾ ਮੇਲਾ, ਮੈਂ ਕਿਹਾ ਤੇ ਨਹਾਉਣ ਵੀ ਕਰੀ ਜਾਂਦੇ ਆ।
ਹਾਂ ਹਾਂ
ਫਿਰ ਮੈਂ ਕੁੰਭ ਦੇ ਮੇਲੇ ਦੇ ਬਾਗੇ ਨਹਾਉਣ ਗਿਆ।
ਹੂੰ ਹੂੰ ਨਾ ਤੈਨੂੰ ਮਗਰ ਲੈਣੀ ਤਾਂ ਨੀ ਸੋਚ ਹੋਈ, ਤੈਨੂੰ ਮਗਰ ਲੈਣੀ ਤਾਂ ਨੀ ਸੋਚ ਹੋਈ, ਤੈਨੂੰ ਮਗਰ ਲੈਣੀ ਤਾਂ ਨੀ ਸੋਚ ਹੋਈ, ਲੈਣੀ ਤਾਂ ਨੀ ਸੋਚ ਹੋਈ।
ਉਹ ਚੱਲ ਬਸ, ਉਹ ਬਸ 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 ਬਸ।
ਤੈਨੂੰ ਪਤਾ ਮੇਰਾ ਕਲੇਸ਼ ਪਾਏ ਬਿਨਾ ਮੇਰਾ ਢਿੱਡ ਨਹੀਂ ਹੋਲਾ ਹੁੰਦਾ ਹੈ।
ਪ੍ਰਾਹੁਣਿਆ ਲਾਲਾ ਘਰੇ, ਲਾਲਾ ਘਰੇ, ਲਾਲਾ ਲਾਲਾ
ਤੈਨੂੰ ਪਤਾ ਗੋਲਾ ਗੋਲਾ ਬਣਿਆ ਪਿਆ ਮੇਰੇ। ਹਾਂ।
ਲਾਲਾ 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 ਘਰੇ, ਤੂੰ ਇੱਧਰ ਆ।
ਆ ਮੈਂ ਤੈਨੂੰ ਪਿਆਰ ਕਰੂ ਆ ਤਾਂ ਮੈਨੂੰ ਡੰਡੇ ਮਾਰਦੀ ਤੇਰ।
ਲਾਲਾ ਘਰੇ ਫਿਰ ਤੈਨੂੰ ਲਾਲੇ ਤੇ ਹੁਣ।
ਹਾਂ, ਤੇ ਆਹ ਕੌਣ ਆ?
ਇਹ ਟਰੰਪ ਦਾ ਮੁੰਡਾ, ਇਹ NRI ਸੀਰੀ।
ਟਰੰਪ ਦਾ ਮੁੰਡਾ? ਅੱਛਾ, NRI ਸੀ। ਇਹ ਸਾਲਾ ਇੱਥੇ ਕੀ ਕਰਦਾ?
ਉਹ ਮਤਲਬ ਉਹ ਜਿਹੜੇ ਅਮਰੀਕਾ ਦੇ ਵਿੱਚੋਂ ਮਤਲਬ ਪੱਕੇ ਹੋ ਗਏ, ਮਤਲਬ ਡਿਪੋਰਟ ਹੋ ਕੇ ਆਏ ਨੇ,
ਵੇ ਆਪਣਾ ਸੀਰੀ ਆ, ਰੁੜ ਜਾਣੇ ਉਹ ਸੀਰੀ।
ਉਹ ਕੱਢਿਆ ਕੁੱਢਿਆ ਗਿਆ ਨਹੀਂ ਐਵੇਂ ਡਿਪੋਰਟ ਹੋ ਗਿਆ।
ਬਸ ਉਹ ਕੱਢੇ ਵੱਡੇ
ਆ ਚੁੱਪ ਕਰ ਓਏ।
ਇਹਨਾਂ ਦਾ ਕੰਜਰਖਾਨਾ ਪਾ।
ਉਹ ਸਾਰੇ ਆਈ ਕੋ ਕਹਿੰਦੇ ਨੇ ਉਹ ਆ ਸੀ ਰੱਖਿਆ।
ਵੇ ਸੀਰੀ ਨਾ ਭਜਾ ਦੀ ਤੂੰ, ਰੁੜ ਜਾਣੇ। ਪਹਿਲਾਂ ਤੂੰ ਸਰਪੰਚ ਭਜਾ ਤਾ ਗਾਲਾਂ ਦੇ ਕੇ।
ਚਰਨ ਨੂੰ ਗੱਲ ਸੁਣਨੀ, ਮੈਂ ਤੈਨੂੰ ਕਿੰਨੇ ਵਾਰ ਕਿਹਾ ਹੈ, ਇਹਨੂੰ ਘਰੇ ਕਿਉਂ ਬਾੜਿਆ ਹੈ?
ਹਾਂ ਹਾਂ।
ਇਹ ਜਾ ਇੱਕ
ਮੈਂ ਦੀ ਦੀ ਦੀ
ਅਰੇ ਚੱਕ ਲਾ, ਚਲੋ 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 ਚਲੋ, ਦੇਖੀ ਦੇਖੀ ਦੇਖੀ, ਚਲੋ ਚਲੋ, ਦੇਖੀ ਦੇਖੀ ਦੇਖੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ, ਰੁੜ ਜਾਣੇ ਨਾ ਹੁਣ।
ਲਾਲਾ ਆ ਸ਼ੱਕਰ ਦੇਣ ਆਇਆ ਸੀ ਨਾ, ਤੂੰ ਚਾਹ ਬਣਾ, ਇਹਨੂੰ ਅਸੀਂ ਦੇਖਦੇ ਆ।
ਹਾਂ, ਖੜ ਜਾ,
ਬਣਾ ਨੀ ਤੇਰੇ ਪਾਜੂ ਡਾਂਗ ਮੈਂ ਪੱਟ ਪਰਾ ਹੋ ਜਾ।
ਖੜ ਜਾ ਬੇ, ਚੁੱਪ ਕਰੋ, ਬੈਠੋ ਬੈਠ ਬੈਠ ਬੈ, ਤੂੰ ਵੀ ਬੈਠ, ਤੂੰ ਬੈਠ ਬੈਠ
ਬਾਏ।
ਬੈਠ।
ਲੈ ਲੈ ਚੰਨੋ, ਦੇਖ ਲੈ ਤੂੰ, ਆ ਦੇਖ ਲੈ, ਦੇਖ ਲੈ। ਇੱਕ ਤਾਂ ਸਾਨੂੰ ਉਧਾਰ ਸੌਦਾ ਦੋ, ਉੱਤੋਂ ਦੀ ਤੁਹਾਡੇ ਘਰੇ ਸੌਦਾ ਫੜਾ ਦੋ, ਫਿਰ ਆਹ ਦੇਖ ਲੈ ਦੋ ਮਲੰਗ ਇਕੱਠੇ ਹੋ ਕੇ ਮੈਨੂੰ ਮਾਰਨ ਲੱਗ ਰਹੇ ਨੇ।
ਉਹ ਮਲੰਗ
ਅਰੇ ਆ ਦੇਖ ਲੈ, ਆ ਦੇਖ ਲੈ, ਆ ਦੇਖ ਲੈ, ਦੇਖ ਲੈ।
ਲਾਲਾ ਜੀ, ਤੁਸੀਂ ਜਾਓ ਦੁਕਾਨ ਤੇ, ਲਾਲਾ ਜੀ, ਮੈਂ ਦੁਕਾਨ ਤੇ ਆ
ਕੱਲ ਕੱਲ ਲਾਲਾ ਭਲਾ ਇਹਨਾਂ ਦਾ ਤੂੰ ਦੇਖ ਲੈ।
ਤੂੰ ਤੈਨੂੰ ਲੱਤਾਂ ਮਾਰ ਤੇਰੀਆਂ ਮੈਂ
ਉਹ ਪ੍ਰਾਹੁਣਿਆ ਛੱਡ ਦੇ ਮੈਨੂੰ।
ਭਾਈ ਜਾ ਜਿਆਦਾ ਬਹਾਦਰ ਬਣ ਜਾਣੇ ਆ।
ਬਾਈ ਜਾ, ਸਾਲਾ ਹੋਇਆ, ਛੱਡ ਦੇ ਨਾ ਮੈਨੂੰ। ਮੈਂ ਬੈਠ, ਤੂੰ ਵੀ ਬੈਠ ਬੈਠ। ਤੈਨੂੰ ਪਤਾ ਲਾਲੇ ਦੇ ਕਿੰਨੇ ਪੈਸੇ ਲੈਣੇ ਆਪਾਂ ਨੇ? ਰੁੜ ਜਾਣਾ ਲਾਲੇ ਦਾ ਜਲੂਸ ਕੱਢਤਾ। ਪਹਿਲੇ ਵੀ ਸੌਦਾ ਦਿੰਦਾ ਸੀ ਪਹਿਲਾਂ ਉਰਾ ਕਰ ਮੈਂ ਮੂੰਹ ਤੜਕੇ ਹੀ ਬਾਟੀ ਲੈ ਕੇ ਬਹਿਣਾ, ਆਖੇ ਭਰ ਦੇ ਚਾਹ ਦੀ। ਹੁਣ ਤੇਰਾ ਬਾਪ ਸੌਦਾ ਕੌਣ ਦਊਗਾ? ਘਰੇ ਸੌਦਾ ਫੜਾਉਣ ਆਇਆ ਸੀ, ਉਹ ਕਿਵੇਂ ਮਗਰ ਪੈ ਗਈ।
ਨਾ ਉਹ ਮੇਰੀ ਗੱਲ ਸੁਣ, ਜਵਾਕ ਦਾ ਹਾਲ ਤਾਂ ਜੋ ਹੋਣਾ ਜੀ ਹੋ ਗਿਆ।
ਤਾਂ ਤੈਨੂੰ ਜਮੀ ਖਿਆਲ ਨਹੀਂ ਆਇਆ ਵੀ ਮੇਰੀ ਤੀਵੀਂ ਤੇ ਮੇਰੇ ਜਵਾਕ ਦਾ ਕੀ ਹਾਲ ਹੋਊਗਾ?
ਮੇਰੀ ਗੱਲ ਸੁਣ, ਮੇਰੇ ਸਾਲ ਦੇ ਪਿੱਛੇ ਸੀਰੀ ਆ, ਵਿੱਚੇ ਲਾਲਾ ਹੈ, ਆ ਦੋ ਕਸੂੜੇ ਨੇ।
ਹਾਂ ਹੂੰ
ਮੇਰੇ ਜਾਣ ਤੋਂ ਬਾਅਦ ਮੈਂ ਕੀ ਕੰਮ ਕਰਨਾ ਸੀ? ਮੇਰੇ ਲਵਾ ਨੇ ਜਦੋਂ ਨੂੰ ਦਾਗ। ਮੈਂ ਤਾਂ ਪਹਿਲੇ ਹੀ ਕਹਿੰਦਾ ਸੀ ਮੈਂ ਤਾਂ ਇੱਥੇ ਆਉਣੀ ਨਹੀਂ। ਆ ਮੇਰਾ ਸਾਲਾ ਨਹੀਂ ਪੂਣੂ ਕਰਨਾ।
ਕਬੂਤਰ ਕਿੰਨੇ ਸੋਹਣੇ ਆ ਬਾਬਾ, ਕਬੂਤਰ ਦੇਖ ਕੇ ਆਉਂਦਾ।
ਨਿਕਲ ਵੇ, ਨਿਕਲ। ਨਾ ਮੇਰੀ ਗੱਲ ਸੁਣ ਵੇ, ਤੂੰ ਕਹਿੰਦਾ ਮੈਂ ਤਾਂ ਆਉਣਾ ਹੀ ਨਹੀਂ ਸੀ। ਨਾ ਹੋਰ ਤੇਰਾ ਬਾਪ ਆਉਂਦਾ ਸੀ, ਫਿਰ ਵਿਆਹ ਹੀ ਨਾ ਕਰਾਉਂਦਾ। ਹਾਂ
ਪਿਆ ਮੈਨੂੰ ਕੀ ਪਤਾ ਸੀ ਆਇਆ ਹੋਊਗਾ। ਤਾਂ ਮੈਥੋਂ ਮੇਰੇ ਜਾਣ ਤੋਂ ਬਾਅਦ ਦੋ ਕਸੂੜ ਲੈ। ਇਹ ਲਾਲਾ ਮੇਰਾ ਸਾਲਾ ਹਰਾਮੀ ਹੈ, ਮਾਰ ਕੇ ਬੈਠੇ ਨਹੀਂ ਅੰਦਰ ਮੈਨੂੰ।
ਦੇਖ ਲੈ ਮੈਂ ਤੂੰ ਤਾਂ ਮੈਨੂੰ ਤੂੰ ਤਾਂ ਲਾਈ ਜਾਂਦਾ। ਦੇਖ ਲੈ ਐ ਕੀ ਦਾ ਮਗਰੋਂ ਘਰ ਸਾਂਭਿਆ, ਡੰਗਰ ਸਾਂਭਿਆ, ਤੇਰਾ ਸਾਰਾ ਘਰ ਸਾਂਭ ਕੇ ਰੱਖਿਆ।
ਨੀ ਘਰ ਦਾ ਸਾਹਮਣੇ ਤਾਂ ਠੀਕ ਹੈ, ਆ ਲਾਲਾ ਦੂਜਾ ਸੀਰੀ ਹੈਂ, ਮੇਰੇ ਸਾਲੇ ਸੀਰੀ ਦੇ ਬਹਾਨੇ ਲਾ ਲਾ ਕੇ ਅੰਦਰ ਵੜ ਜਾਂਦੀ ਹੈ।
ਮੈਂ ਸਿਰ ਤਾਂ ਚਾਹ ਪੀਣ ਆਇਆ ਸੀ, ਜਿਹੜਾ ਲਾਲਾ ਸੌਦਾ ਦੇਣ ਆਇਆ ਸੀ ਵੇ, ਸੌਦਾ ਨਹੀਂ ਸੀਗਾ, 10 ਦਿਨ ਹੋ ਗਏ ਸੌਦਾ ਮੁੱਕਿਆ ਪਿਆ।
ਅੱਛਾ, ਮੈਨੂੰ ਤਾਂ ਸੱਚੀ ਨੂੰ ਆਏ ਹੋ ਗਿਆ।
ਆ
ਚਰਨੋ, ਚਲ ਚਰਨੋ, ਚਲ ਕੋਈ ਨਾ, ਮਾਫ ਕਰ ਦੇ, ਕੋਈ ਨਾ। ਮੈਂ ਗੁੱਸੇ 'ਚ ਵੀ ਤਾਂ ਬੋਲਿਆ ਗਿਆ।
ਆਹੋ, ਤੇ ਤੂੰ ਗੁੱਸੇ 'ਚ ਬੋਲਿਆ ਗਿਆ, ਤੂੰ ਤਾਂ ਸਾਰਾ ਕੁਝ ਗੁੱਸੇ 'ਚ ਬੋਲ। ਨਾਲੇ ਤਾਂ ਮੈਂ ਤੈਨੂੰ ਕਿਹਾ ਸੀ ਕਿ ਮੈਨੂੰ ਨਿੱਤ ਫੋਨ ਕਰੀ, ਮੇਰਾ ਲੜਾਈ ਬਿਨਾਂ ਮੇਰੇ ਰੋਟੀ ਨਹੀਂ ਹਜਮ ਹੋਈ, ਤਾਂ ਮੈਨੂੰ ਫੋਨ ਕਿਉਂ ਨੀ ਕੀਤਾ ਭਲਾ ਇਹਦਾ?
ਮੇਰੇ ਸਾਲੇ ਨੂੰ ਤਾਂ ਮੈਂ ਫੋਨ ਕਰਤਾ ਸੀ, ਪੁੱਛ ਲਈ ਚਾਹੀਦੀ ਉਹ ਤੋਂ।
ਉਹਨੇ ਰੁੜ ਜਾ ਦੱਸਿਆ ਤਾਂ ਹੈ ਨਹੀਂ ਤੂੰ ਕੰਬ ਦੇ ਨਹਾਉਣ ਤੇ ਗਿਆ।
ਉਹਦੀ ਗਲਤੀ ਹੈ ਫਿਰ, ਇਹ ਉਹਦੀ ਗਲਤੀ ਹੈ।
ਨਾ ਤੈਨੂੰ ਕੰਬ ਦੇ ਨਹਾਉਣ ਨੂੰ ਕੀ ਹੋਇਆ ਸੀ? ਰੁੜ ਜਾਣਾ ਹੁਣੇ ਕਿਹੜਾ ਤੂੰ 80 ਸਾਲ ਦਾ ਹੋ ਚੱਲਿਆ ਸੀ।
ਪਤਾ ਕੀ ਹੈ, ਮੇਰੇ ਜਿਹੜੇ ਪਾਪ ਚੜੇ ਹੋਏ ਸੀ, ਮੈਂ ਚਲੋ ਉੱਤਰ ਜਾਣਗੇ, ਮੈਨੂੰ ਕੀ ਪਤਾ ਸੀ ਪਾਪ ਬੈਠੇ ਹੋਏ ਤਾਂ ਇੱਥੇ ਹੋਰ ਕੰਮ ਹੀ ਹੋ ਜੂ।
ਓਏ ਵੇ, ਤੂੰ ਤਾਂ ਇੰਨਾ ਚਿਰ ਗਿਆ ਰਿਹਾ। ਤੈਨੂੰ ਪਤਾ ਲਾਲੇ ਦੇ ਪੈਸੇ ਦੇ ਦੇਣਾ ਆਪਾਂ ਰੁੜ ਜਾਣਾ, ਤੁਸੀਂ ਲਾਲੇ ਨੂੰ ਡਰਦੇ ਨਾ ਕੁੱਟਣ ਪਏ ਨਾ, ਪਤਾ ਕਿੰਨੀ ਬੇਇੱਜ਼ਤੀ ਕੀਤੀ ਉਹਨੇ ਮੇਰੀ ਹੱਟੀ ਤੇ ਗਈ।
ਕੋਈ ਨਾ, ਮੈਂ ਨਾ ਦਬਕਾ ਬੈਠੂ ਨਾਲ, ਠੀਕ ਹੈ ਨਾ?
ਦਬਕਾ ਪੈ ਮਰ ਜਾਣੇ ਆ ਤੇਰੇ ਲੱਕ ਤੇਰੇ ਸਾਲੇ ਦੇ ਵਾਂਗੂ ਸਰਪੰਚ ਦੀ ਵੀ ਬੇਇੱਜ਼ਤੀ ਕਰਤੀ, ਪਿੰਡ ਦਾ ਸਰਪੰਚ ਬਣ ਗਿਆ ਸੁੱਖਾ।
ਲੈ ਉਹ ਤਾਂ ਆਪਣਾ ਯਾਰ ਹੈ ਫਿਰ।
ਹਾਂ। ਉਹ ਕਹਿੰਦਾ ਯਾਰ ਆ, ਪਤਾ ਸਿੱਧੇ ਮੂੰਹ ਦੀ ਗੱਲ ਕਰ ਰਿਹਾ, ਕੱਲ ਨੂੰ ਆਪਣਾ ਕੋਈ ਕੰਮ ਨਹੀਂ ਕਰਨਾ ਉਹਨੇ, ਇਹਨੇ ਇੰਨੀ
ਕੰਮ ਨੂੰ ਵੀ ਆਪਾਂ ਤੋਂ ਲੈਂਟਰ ਪਵਾਣਾ ਕਰਾ ਦੂਗਾ ਕੰਮ।
ਚੱਲ ਚੰਗਾ ਛੱਡ, ਤੂੰ ਚਾਹ ਪਾਣੀ ਪੀਤਾ?
ਹਾਂ, ਚਾਹ ਪਲਾ।
ਪਿਉਣੀ ਆ ਚੰਗਾ ਫਿਰ ਬੈਠ।
ਹੁਣ ਮੇਰਾ ਸਾਲਾ ਕਿੱਧਰ ਭੱਗ ਗਿਆ?
ਮੈਂ ਆ ਜਾਊਗਾ ਧੱਕੇ ਖਾ ਕੇ ਕਬੂਤਰਾਂ ਦੇ ਮਗਰ ਪੁੱਛਾਂ
ਇਹ ਨਾ ਮੇਰੇ ਸਾਲ ਦੇ ਸਾਰੀ ਉਮਰ ਤਾਂ ਠੀਕ ਹੋਵੇ। ਆ ਮਿੱਠਾ ਤਾਂ ਲੈ ਜਾ ਹੁਣ।
ਮੈਂ ਲਿਆ ਵੇ, ਤੂੰ ਤਾਂ ਦਿਮਾਗ ਹਿਲਾ ਦਿੰਦੇ ਹੋ ਆ ਕੇ।
ਲਾਮ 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 ਲਾਲਾ ਤਲੀ ਲਾਮ, ਅੱਜ ਦਾ ਤਲੀ ਜਾਨ ਬਚ ਗਈ, ਸਾਰਾ ਹੀ ਟੱਬਰ ਮੰਗਲ ਪੈ ਗਿਆ ਸੀਗਾ।
ਲਾਲਾ ਜੀ।
ਹੈਂ?
ਲਾਲਾ ਜੀ। ਓ ਲਾਲਾ ਜੀ।
ਕੌਣ ਹੈ ਭਾਈ, ਕੌਣ ਹੈ? ਹਾਂ ਚੁੱਖਿਆ, ਦੱਸ।
ਠੀਕ ਹੋ?
ਨਾ ਚੁੱਖਿਆ, ਠੀਕ ਕਿੱਥੇ ਆ? ਜੇ ਤਾਂ ਇੱਕ ਦੁੱਖ ਹੋਵੇ ਫੇਰ ਤਾਂ ਮੈਂ ਤੈਨੂੰ ਦੱਸਦਾ, ਦੁੱਖ ਹੀ 10 ਲੱਗ, ਦੁਖੀ 10 ਲੱਗੇ ਹੋਏ ਨੇ ਮੇਰੇ ਤਾਂ।
ਕੀ ਹੋ ਗਿਆ?
ਦੱਸ।
ਕੀ ਹੋ ਗਿਆ ਜੀ?
ਉਹ ਕੀ ਦੱਸਾਂ, ਉਹ ਚਰਨੋਂ ਆਈ ਸੀ ਦੁਕਾਨ ਤੇ ਸੌਦਾ ਲੈਣ ਹੈ, ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਮੈਂ ਤੇਰੇ ਘਰੇ ਆ ਜਾਣਾ, ਸ਼ੱਕਰ ਫੜਾਇਆ ਨਾਗਾ, ਬਾਕੀ ਸੌਦਾ ਫੇਰ ਦੇ ਜੂੰਗਾ। ਹੈ ਉਧਰੋਂ ਉਹਦਾ ਛਾਲਾ ਛਾਲਾ ਧਰਮੇ ਦਾ ਇੱਕ ਧਰਮਾ, ਦੋਨੇ ਆ ਗਏ, ਉਹ ਮੇਰੇ ਤਾਂ ਮਾਂਗਰ ਪੈ ਗਏ, ਮਾਂਗਰ, ਮੈਨੂੰ ਤਾਂ ਮਾਰ ਦੇਣਾ ਸੀ ਦੋਨਿਆਂ ਨੇ। ਅੱਡੀ ਅੱਡੀਆਂ ਡਾਂਗਾ ਚੱਕ ਲਿਆ ਮੈਨੂੰ ਕੁੱਟਣ ਵਾਸਤੇ।
ਅੱਛਾ ਜੀ। ਅੱਛਾ ਜੀ।
ਉਹ ਤਾਂ ਸ਼ੁਕਰ ਹੈ ਚਰਨੋਂ ਦਾ, ਉਹਨੇ ਮੈਨੂੰ ਬਚਾ ਲਿਆ ਉਹਨਾਂ ਤੋਂ।
ਅੱਛਾ ਜੀ, ਉਹ ਡੁੱਟ ਜੀ ਮਾਰਦੇ ਸੀ, ਕੀ ਹੋ ਗਿਆ?
ਉਹ ਮੈਂ ਇੰਨਾ ਸ਼ੁਕਰ ਹੈ ਮੇਰਾ ਉਹਨਾਂ ਨੇ ਕੋਈ ਹੱਥ ਪੈਰ ਨਾ ਤੋੜਤਾ ਤਾਂ ਮੈਂ ਬਸਾਂ ਮਸਾਂ ਬਚ ਕੇ ਆਇਆ ਉੱਤੋਂ ਤਾਂ ਮੈਂ।
ਵਾਧੇ ਔਖੇ ਲੱਗਦੇ ਮੈਨੂੰ। ਅੱਛਾ ਜੀ।
ਉਹ ਤਾਂ ਇੰਨੇ ਸ਼ੈਤਾਨ ਹੋ ਗਏ, ਉਹ ਤਾਂ ਰਾਖਸ਼ਾਂ ਵਾਂਗੂ ਮੇਰੇ ਮਗਰ ਪੈ ਗਏ, ਰਾਖਸ਼ਾਂ ਵਾਂਗੂ, ਸਾਰਾ ਟੱਬਰ ਹੀ ਐਡਾ ਕਲੇਸ਼ੀ। ਓ ਰਾਮ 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 ਰਾਮ।
ਉਹ ਤਾਂ ਚਲੋ ਤੁਸੀਂ ਬਚ ਗਏ, ਵਧੀਆ ਹੋਇਆ ਬਚ ਕੇ ਨਿਕਲੇ।
ਹਾਂ।
ਉਹ ਤਾਂ ਨਾ ਤੁਸੀਂ ਇਹ ਮੰਨ ਕੇ ਚੱਲੋ, ਉਹਨਾਂ ਨੇ ਜਦੋਂ ਮੇਰੇ ਨਾਲ ਵਾਹ ਵਾਸਤਾ ਪਿਆ ਸੀ ਪਿਛਲੀ ਵਾਰ, ਮੈਨੂੰ ਵੀ ਘਰੋਂ ਧੱਕੇ ਦੇ ਕੇ ਕੱਢਤਾ ਸੀ। ਹੁਣ ਮੈਂ ਉਹਨਾਂ ਕੋਲੇ ਜਾ ਕੇ ਆਉਣਾਗਾ, ਠੀਕ ਆ?
ਲੈ।
ਮੈਂ ਕੋਈ ਗੱਲ ਨਹੀਂ ਕਰਦਾ, ਗੱਲਬਾਤ ਜਿਵੇਂ ਹੋਊ।
ਸਰਪੰਚ ਸਾਹਿਬ, ਐਵੇਂ ਨਹੀਂ ਗੱਲ ਬਣਦੀ।
ਹਾਂਜੀ।
ਮੈਂ ਵੀ ਤੁਹਾਡੇ ਨਾਲ ਚੱਲਦਾ। ਨਾਲੇ ਤਾਂ ਉਹਨਾਂ ਤੋਂ ਪੈਸੇ ਲੈਣੇ ਤੁਹਾਨੂੰ ਪਤਾ ਹੀ ਹੈ।
ਅੱਛਾ ਜੀ।
ਨਾਲੇ ਮੈਂ ਘਰੇ ਸੌਦਾ ਫੜਾਉਣ ਜਾਂਦਾ, ਨਾਲੇ ਮੈਨੂੰ ਬਘਿਆੜਾਂ ਵਾਂਗੂ ਪੈ ਜਾਂਦੇ ਨੇਗੇ।
ਹਾਂਜੀ। ਅੱਛਾ ਜੀ।
ਹੈਂ ਦੱਸ, ਮੈਂ ਤਾਂ ਆਪ ਜਲਦੀ ਜਾਨ ਬਚਾ ਕੇ ਆਇਆਗਾ।
ਅੱਛਾ ਜੀ।
ਹਾਂ, ਐ ਲੱਗੇ ਮੈਨੂੰ ਤਾਂ ਮਾਰਨ ਉਹ, ਬਸ ਜੇ ਚਰਨੋਂ ਨਾ ਹੁੰਦੀ, ਮੈਂ ਕਹਿੰਦਾ ਮੈਨੂੰ ਤਾਂ ਹੱਥੀ ਖਤਮ ਕਰ ਦਿੰਦੇ ਉਹ।
ਅੱਛਾ ਜੀ।
ਹਾਂ।
ਤੇ ਮੇਰੀ ਗੱਲ ਸੁਣੋ, ਮੈਨੂੰ ਥੋੜਾ ਜਿਹਾ ਕੰਮ ਆ, ਪਹਿਲਾਂ ਮੈਂ ਉਹ ਨਿਪਟਾਇਆ ਮੈਂ ਫੇਰ ਆਪਾਂ ਚੱਲ ਕੇ ਆਉਨੇ ਉਹਨਾਂ ਦੇ।
ਹਾਂ, ਪਤਾ ਗੱਲ ਕੀ ਹੈ ਸਰਪੰਚ ਸਾਹਿਬ, ਹੁਣ ਤਾਂ ਧਰਮਾ ਵੀ ਘਰੇ ਆ, ਫੇਰ ਉਹਦਾ ਕੀ ਪਤਾ ਲੱਗਦਾ ਕਿੱਧਰ ਨੂੰ ਵਗ ਜੇ।
ਹਾਂਜੀ। ਅੱਛਾ ਜੀ।
ਆਪਾਂ ਹੁਣ ਹੀ ਚੱਲਦੇ ਆ, ਸਾਰਾ ਕੁਝ ਨਿਬੇੜ ਕੇ ਆਨੇ ਆਪਾਂ, ਗੱਲਬਾਤ ਕਰਕੇ ਆਨੇ ਆਗੇ।
ਅੱਛਾ ਜੀ। ਅੱਛਾ ਜੀ।
ਹਾਂ।
ਚਲੋ ਫਿਰ ਚੱਲ ਹੀ ਆਉਨੇ ਆਗੇ।
ਚੱਲ, ਹਾਂ ਹਾਂ, ਚਲੋ ਚਲੋ ਚਲੋ, ਐਂ ਬਾਗ ਚੱਲਦੇ ਆ ਆਪਾਂ।
ਆ ਜਾਓ ਚੱਲੀਏ ਫਿਰ, ਚਲੋ ਜੀ। ਹਾਂ ਜੀ, ਹਾਂ ਜੀ, ਚਲੋ ਜੀ।
ਤੁਸੀਂ ਨਾ ਕੋਈ ਫੋਨ, ਨਾ ਕੋਈ ਚਿੱਠੀ, ਨਾ ਕੋਈ ਪੱਤਰ ਹੈ, ਕਿਸੇ ਦੇ ਹੱਥ ਸੁਨੇਹਾ ਹੀ ਭੇਜ ਦਿੰਦੇ। ਤੁਹਾਡਾ ਮਾਲਕ ਵੀ ਤੁਹਾਨੂੰ ਲੱਭਦਾ ਫਿਰਦਾ ਸੀਗਾ।
ਅੱਛਾ, ਇਹਨੂੰ ਪੁੱਛੀ ਕਿੰਨੇ ਫੋਨ ਕਰਦਾ ਸੀ ਦਿਨ ਦੇ ਵਿੱਚ ਇਹਨੂੰ।
ਹਾਂ। ਹੈ ਵੇ, ਤੈਨੂੰ ਫੋਨ ਆਉਂਦੇ ਸੀਗੇ?
ਹਾਂ ਹਾਂ, ਆਉਂਦੇ ਸੀ ਫੋਨ, ਮੈਂ ਭੁੱਲ ਜਾਂਦਾ ਸੀਗਾ ਭੈਣੇ ਤੈਨੂੰ ਦੱਸਣਾ।
ਨਾ ਫਿਰ ਤੂੰ ਮੇਰੀ ਗੱਲ ਕਿਉਂ ਨਹੀਂ ਕਰਾਈ?
ਜੇ ਤੈਨੂੰ ਕਬੂਤਰਾਂ ਤੋਂ ਵੇਲ ਮਿਲੇ ਨਾ ਤਾਂ ਸਾਰਾ ਦਿਨ ਤਾਂ ਐ ਐ ਐ ਉਹ ਕਰਦਾ ਰਹਿੰਦਾ ਉਹਨੇ ਪਿੱਛੇ।
ਓਏ ਫਿਰ
ਇਹ ਤਾਂ ਮਕਲਾਵਾ ਵੀ ਮੈਨੂੰ ਲੱਗਦਾ ਰੁੜ ਜਾਣਾ, ਕਬੂਤਰਾਂ ਨਾਲ ਹੀ ਲਊਗਾ। ਹਾਂ
ਉਹ ਕਰਵਾ ਲਾ ਓਏ, ਤੇਰੀ ਉਮਰ ਹੋਈ ਪਈ ਐ।
ਉਹ ਲਿਆਵਾਂਗੇ ਕੋਈ ਵਧੀਆ ਜੀ ਕਬੂਤਰੀ ਦੇਖ ਕੇ।
ਹਾਂ, ਕਬੂਤਰ। ਪਹਿਲਾਂ ਮੈਨੂੰ ਇਹ ਦੱਸ, ਆਪ ਛੱਡ, ਪਹਿਲਾਂ ਮੈਨੂੰ ਦੱਸ, ਤੂੰ ਮੈਨੂੰ ਕਿਉਂ ਦੱਸਿਆ ਵੀ ਇਹਦਾ ਫੋਨ ਆਉਣਾ ਤੈਨੂੰ?
ਹਾਂ। ਓਏ ਉਦਣੇ ਫੋਨ ਆਇਆ ਸੀ ਜੀਜਾ ਜੀ ਦਾ, ਫਿਰ ਮੈਂ ਨਾ ਉਹ ਤੋਂ ਬਾਅਦ ਬਾਜੀ ਤੇ ਚਲੇ ਗਿਆ ਤੇ।
ਬਾਜੀ ਨੂੰ ਤਾਂ ਮੇਰੇ ਸਾਲਾ ਕਹਾ ਰੋਜ਼ ਤੂੰ ਸ਼ਰਤਾਂ ਲਾਉਣਾ। ਬਾਜੀ ਨੂੰ ਤਾਂ ਐ ਕਰਦਾ ਕਿ ਮੈਂ ਪੂਰੀ ਰੋਜ਼ ਰੋਜ਼ ਲੱਖ ਲੱਖ ਰੁਪਏ ਦੀ ਸ਼ਰਤ ਲਾਉਣਾ, ਰੁਪਈਆ ਤੇਰੇ ਜੇਬ 'ਚ ਨਹੀਂ ਹੁੰਦਾ। ਗੱਲਾਂ
ਜਿੱਦਣ ਮੈਂ ਬਾਜ਼ੀਆਂ ਪਾਉਣ ਲੱਗੀ ਨਾ, ਤੇਰੀਆਂ ਚੰਗੀਆਂ ਬਾਜ਼ੀਆਂ ਪਾਉਣ, ਦੇਖਦਾ ਜਾ ਤੂੰ। ਹਾਂ ਹਾਂ,
ਨਹੀਂ, ਰਹਿਣ ਦੇ ਬਾਜੀਆਂ ਬਾਜੀਆਂ। ਤੂੰ ਪਹਿਲੀ ਸ਼ੌਂਕ ਚੜਾ ਲਿਆ ਕਰੋ, ਦੋਏ ਭੈਣ ਭਾਈ ਨੂੰ ਤੁਹਾਨੂੰ ਬਾਜੀ ਦਾ ਸ਼ੌਂਕ ਚੜਿਆ ਰਹਿੰਦਾ।
ਤੈਨੂੰ ਪਤਾ ਮੈਂ ਕਿੰਨਾ ਕੱਲੀ ਨੇ ਟਾਈਮ ਕਿੰਨਾ ਔਖਾ ਕੱਢਿਆ। ਹਾਂ, ਆ ਕਹਿੰਦਾ ਮਾਂ ਨੂੰ ਬੁਲਾ ਲੈਂਦੀ, ਮਾਂ ਤਾਂ ਸੁੱਤੀ ਪਈ ਨੂੰ ਛੱਡ ਗਈ ਮੈਨੂੰ, 2 ਦਿਨ ਵੀ ਨਹੀਂ ਰਹੀ ਹੈਗੀ।
ਉਹ ਫਿਰ ਮਾਂ ਨੂੰ ਬੁਲਾ ਲੈਂਦੀ,
ਹਾਂ।
ਕਿਸੇ ਮਾਸੀ ਨੂੰ ਕਹਿ ਦਿੰਦੀ ਫਿਰ ਹੈ।
ਬੇ ਮਾਸੀ ਦੀ ਸੁਣ ਲਾ, ਮਾਸੀ ਆਈ, 2 ਦਿਨ ਲਾਏ ਉਹਨੇ ਵੀ, ਉਹ ਵੀ ਕਹਿੰਦੀ ਮੈਂ ਤਾਂ ਚੱਲੀ ਜੀ, ਕਹਿੰਦੀ ਮੈਂ ਤਾਂ ਆਪਦੇ ਘਰੇ ਕੰਮ ਨੇ। ਅੱਜ ਕੱਲ ਕਿਹਦੇ ਕੋਲ ਟਾਈਮ ਹੈ ਕਿਸੇ ਖਾਤਰ? ਹਾਂ।
ਫਿਰ ਇਹਨੂੰ ਬੁੱਝ ਨੂੰ ਆ ਬੁੱਝ ਬੁੱਝ ਹੈ ਤਾਂ ਹੈਗਾ ਸੀ।
ਓਏ
ਬੇ ਇਹਨੇ ਬੁੱਝ ਨੇ ਕਿਤੇ ਥੋੜੇ ਸਿਆਪੇ ਪਵਾਏ ਨੇ, ਰੁੜ ਜਾਣੇ ਨੇ। ਕਾਹਨੂੰ ਛੇੜੇ ਛੇੜਦਾ, ਸਾਰੇ ਪਿੰਡ 'ਚ ਥੂ ਥੂ ਕਰਾ ਰੱਖੀ ਆ। ਲਾਲੇ ਨੂੰ ਪੈਸੇ ਦੇਣ ਭੇਜਿਆ ਸੀਗਾ 10,000 ਰੁਪਈਆ, ਜਿਹੜਾ 5-5 ਹਜ਼ਾਰ ਦੋ ਵਾਰ ਕਿਹਾ ਸੀ ਵੀ ਦੇ ਦੀ, ਤੂੰ ਕਿਹਾ ਸੀ ਵੀ ਤੂੰ ਦੁੱਧ ਵਾਲੇ ਤੋਂ ਲੈ ਕੇ ਦੇ ਦੀ, ਠੀਕ ਆ।
ਅੱਛਾ, ਹਾਂ
ਰੁੜ ਜਾਣੇ ਨੇ 500 ਦੀ ਕੁੰਡੀ ਲਾ ਲਈ ਇੱਥੇ, ਲਾਲੇ ਤੋਂ ਮੇਰਾ ਜਲੂਸ ਕਢਾਤਾ ਸਾਰੇ ਪਿੰਡ 'ਚ।
ਹੈ ਓਏ,
ਹਾਂ
ਓਏ ਕਾਹਨੂੰ, ਉਹਦਾ ਮੈਨੂੰ ਚਾਹੀਦੇ ਸੀ, ਮੈਂ ਤੈਨੂੰ ਕਿਹਾ ਤਾਂ ਸੀਗਾ ਵੀ ਮੈਂ ਤੈਨੂੰ ਦੇ ਦੂੰਗਾ ਬਾਅਦ ਚੋਂ ਬਾਜੀ ਤੋਂ ਆ ਕੇ।
ਮੇਰਾ ਸਾਲੇ ਦਾ ਤੈਨੂੰ ਮੈਂ ਕਿੰਨੇ ਵਾਰ ਕਿਹਾ ਓਏ? ਹੈ ਇਹ ਤਾਂ ਮੈਥੋਂ ਵੀ ਇੱਥੋਂ ਤਿੰਨ ਚਾਰ ਵਾਰ ਪੈਸੇ ਪਵਾ ਲਏ, ਕਹਿੰਦਾ ਘਰੇ ਦੇਣੇ ਨੇ ਪੈਸੇ,
ਹਾਂ, ਹੈ ਵੇ, ਹਾਏ ਮੈਂ ਮਰ
ਉਹ ਕਿੱਥੇ ਪਵਾਏ ਨੇ?
ਗੂਗਲ ਪੇ ਕਰਵਾ ਲਏ।
ਉਹ ਆਈ ਨਹੀਂ ਮੇਰੇ ਅਕਾਊਂਟ 'ਚ ਨਹੀਂ ਆਏ ਹੈਗੇ, ਮੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਮੇਰੇ ਅਕਾਊਂਟ 'ਚ ਨਹੀਂ ਆਏ ਹੈਗੇ।
ਮੇਰਾ ਆ ਜੁੱਤੀਆਂ ਨਾਲ ਢਾਲੂ ਮੇਰਾ ਸਲਕੜਾ।
1100 ਰੁਪਏ ਮੇਰੇ ਤੋਂ ਲੈ ਗਿਆ ਸੀਗਾ। ਹਾਂ, ਰੁੜ ਜਾਣਾ।
ਨਾ ਕੀ ਕਰਦਾ ਤੂੰ ਓਏ?
ਓਏ
ਇੱਧਰ ਤਾਂ ਨਹੀਂ ਪੈਸੇ ਡਾਈ ਜਾਂਦਾ ਬਾਜੀਆਂ ਬਾਜੀਆਂ ਚ।
ਉਹ ਕਿੱਥੇ ਬਾਜੀਆਂ 'ਚ? ਕੋਈ ਨਹੀਂ ਆ, 15 ਤਰੀਕ ਨੂੰ ਬਾਜੀ ਆ, ਉੱਥੇ ਜਦੋਂ ਜੇ ਮੇਰਾ ਕਬੂਤਰ ਜਿੱਤ ਗਿਆ ਨਾ, ਤੁਹਾਡੇ ਸਾਰੇ ਪੈਸੇ ਮੋੜ ਦੂੰਗਾ।
ਹਾਂ, ਜੇ ਖੜ ਜਾ, ਜੇ ਹਾਰ ਗਿਆ ਫੇਰ ਤੇ ਲੱਤਾਂ ਕਿੱਥੇ?
ਮੈਂ ਤੈਨੂੰ ਛੱਤ ਨਾ ਖਾਣੀ।
ਤੂੰ ਪਹਿਲਾਂ ਹੀ ਮੂੰਹ ਤੋਂ ਕਾਲੀ ਭਾਖਿਆ ਗੱਡੀ ਚੱਲ, ਜੇ ਹਾਰ ਗਿਆ ਨਾ, ਨਹੀਂ ਹਾਰਦਾ, ਜਿੱਤੂਗਾ ਪੱਕਾ ਉਹ।
ਕਿੰਨੇ ਵਾਰ ਜਿੱਤ ਗਿਆ? ਪਹਿਲਾਂ ਜਿੱਤੇ ਕਦੇ
ਪਹਿਲਾਂ ਮੈਂ ਆਪਣਾ ਅਬਲਾ ਤੇ ਉਹ ਕਈ ਵਾਰ।
ਚੱਲ ਵੇ ਖੜ ਜਾ ਵੇ, ਮੇਰੀ ਗੱਲ ਸੁਣ। ਹੁਣ ਲਾਲੇ ਦੇ ਪੈਸਿਆਂ ਦਾ ਕੀ ਕਰਨਾ ਤੁਸੀਂ? ਲਾਲੇ ਤੋਂ ਕਿਵੇਂ ਮਰ ਜਾਣਾ, ਕਿਵੇਂ ਜਲੂਸ ਕੱਢਤਾ ਰਹਿ ਰਿਹਾ ਖੂਨਾ, ਇਹਨੇ ਸਰਪੰਚ ਨਾਲ ਵੀ ਬੈਰ ਪਵਾਤਾ, ਸੁੱਖੇ ਨਾਲ।
ਹੈ ਓਏ?
ਹਾਂ।
ਉਹ ਮੇਰਾ ਸਲਕੜਿਆ, ਇਹਨੂੰ ਡੱਕਰੋ, ਇਹਨੂੰ ਡੱਕਰ।
ਓਏ ਕੋਈ ਵੈਰ ਨਹੀਂ ਪਵਾਇਆ ਹੈਗਾ।
ਜਾ ਤੂੰ ਪਿੰਡੇ ਜਾ।
ਉਹ ਇਹਦੀਆਂ ਗੱਲਾਂ 'ਚ ਨਾ ਆ ਜੀ, ਇਹਨੇ ਕੱਲ ਨੂੰ ਫੇਰ ਗੱਡੀ ਤੇ ਚਲੇ ਜਾਣਾ, ਪਿੱਛੇ ਮੈਂ ਹੀ ਰਹਿ ਜਾਣਾ।
ਬੇ ਮੈਨੂੰ ਪਤਾ ਰਹਿ ਜਾਣਾ।
ਫਿਰ ਤੇਰੇ ਕੋਲ ਤਾਂ ਕੋਈ ਪੈਣ ਵੀ ਨਹੀਂ ਆਉਂਦੀ ਹੈਗੀ ਬੁੜੀ ਆ।
ਬੁੜੀਆਂ ਪੈਣ ਨਹੀਂ ਆਉਂਦੀਆਂ ਮੇਰੇ ਕੋਲ, ਕਲੇਸ਼ ਕਲੇਸ਼ ਤਾਂ ਪਾ ਲੈਂਦੇ ਆਪਾਂ, ਕਲੇਸ਼ੀ ਟੱਬਰ ਤਾਂ ਹੈਗੇ ਆ।
ਉਹ ਫਿਰ ਮੈਂ ਜੇ ਹੁਣ ਮੈਂ ਬਾਹਰ ਅੰਦਰ ਰਹੂੰਗਾ ਤਾਂ ਹੀ ਘਰੇ ਖਰਚਾ ਭੇਜੂੰਗਾ।
ਹਾਂ,
ਮੇਰਾ ਸਾਲਾ ਸਾਨੂੰ ਖਰਚਾ ਤਾਂ ਭੇਜਦਾ ਸੀ।
ਬਾਹਰ ਅੰਦਰ ਦੀ ਇਹ ਤਾਂ ਰਹਿੰਦਾ ਹੀ ਬਾਰ ਬਾਰ, ਅੰਦਰ ਕਦੋਂ ਦਾ 2.5 ਮਹੀਨੇ ਮਗਰੋਂ ਆਇਆ।
ਖੜ ਜਾ ਬੇ, ਪੈਸੇ ਲੈ ਕੇ ਆਇਆ ਨਾ ਹੁਣ ਕਮਾ ਕੇ ਥੋੜੇ ਘਣੇ?
ਇੰਨੇ ਨਹੀਂ ਲੈ ਕੇ ਇਹਨੂੰ ਭੇਜਦੇ ਥੋੜੇ ਮੋਟੇ ਘੱਲਤੇ ਇਹਨੂੰ ਮੈਂ, ਬਾਕੀ ਹੁਣ ਥੋੜੇ ਬਹੁਤ ਹੀ ਹੈ।
ਬੇ ਹੁਣ ਲਾਲੇ ਦਾ 10,000 ਰੁਪਏ ਲੈਣਾ, ਤੂੰ ਦੇਈ ਜਿੱਦੇ ਬਾਅਦ।
ਮੈਂ ਕਿੱਥੋਂ ਦੇ ਦਾਂ, ਆਪਣੇ ਹੱਥ ਖੜੇ ਨੇ।
ਓਏ ਸਾਲਾ ਹੱਥ ਖੜਿਆ ਹੁੰਦਾ, ਇਹ ਤਾਂ ਕਬੂਤਰ
ਖੜ ਜਾ, ਖੜ ਜਾ, ਖੜ ਜਾ ਵੇ।
ਖੜ ਜਾ।
ਕੀ ਹੋ ਗਿਆ?
ਬੇ ਲਾਲਾ ਤੇ ਸਰਪੰਚ ਤੁਰੇ ਆਉਂਦੇ ਨੇ, ਰੁੱਟ ਜਾਣੇ ਉਹ। ਦੇਖ ਲੈ।
ਇਹਨਾਂ ਨੇ ਇੱਧਰ ਨੂੰ ਮੂੰਹ ਕਿਉਂ ਚੱਕਿਆ?
ਓਏ।
ਹੁਣ ਨਾ ਕੁਛ ਬੋਲੀ।
ਮੈਂ ਅੰਦਰ ਬੈਠਦਾ, ਤੁਸੀਂ ਇਹਨੇ ਗੱਲ ਕਰੋ।
ਬੇ ਇੱਥੇ ਹੀ ਬਹਿ ਜਾ, ਕਹਿੰਦਾ ਮੈਂ ਗੱਲ ਕਰਦਾ।
ਬਾਏ ਜਾ ਪ੍ਰਾਹੁਣੇ ਆ।
ਹਾਂ, ਤੂੰ ਅੱਗ ਤੇ ਫੂਸ ਨਾ ਪਾ। ਬੇ ਉਹ ਆ ਗਏ, ਆ ਗਏ, ਚੁੱਪ ਕਰ।
ਹਲਾ ਆਪਾਂ ਪਹੁੰਚ ਗਏ ਘਰੇ ਤਾਂ।
ਲੈ ਲੈ ਸੁੱਖਿਆ, ਦੇਖ ਲੈ, ਉਹ ਬੈਠੇ ਨੇ ਤਿੰਨੇ ਜਾਣੇ ਹੈ, ਨਾਲ ਤਾਂ ਮੈਨੂੰ ਕੁੱਟਿਆ ਹੈ।
ਚਲੋ ਜੀ।
ਦੇਖ ਲੈ ਹੁਣ ਕਿਵੇਂ ਸਲਾਵਾਂ ਬਣਾਉਣ ਲੱਗ ਰਹੇ ਨੇਗੇ ਸਾਰੇ, ਇਹਨਾਂ ਦੇ ਪੈਸੇ ਨਾ ਦੇਣ ਦੇ ਚਾਲੇ ਨੇ ਇਹ ਹੈ।
ਅੱਛਾ ਜੀ।
ਹਾਂ, ਆਜਾ ਚੱਲੀਏ ਆਪਾਂ।
ਆ ਜਾਓ, ਦੇਖਦੇ।
ਕਰ ਗੱਲਬਾਤ, ਆਜਾ।
ਦੇਖਦੇ ਦੇਖਦੇ ਚੱਲ ਕੇ ਦੇਖਦੇ ਕੀ ਕਹਿੰਦੇ ਨੇਗੇ।
ਚੱਲ ਫਿਰ ਮੈਂ ਕਬੂਤਰਾਂ ਕੀ ਨਹੀਂ ਦੇਖਿਆ ਵਾਲੇ।
ਕਿੱਧਰ ਕਬੂਤਰਾਂ ਕਨੀ? ਕੁਰਸੀ ਲੈ ਕੇ ਚੱਕ ਕੇ। ਸਤਿ ਸ੍ਰੀ ਅਕਾਲ ਜੀ।
ਹਾਂ ਭਰਜਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ।
ਹਾਂਜੀ, ਆ ਗਏ ਜੀ। ਹਾਂ ਜੀ, ਤੁਸੀਂ ਆ ਗਏ?
ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂ, ਸੁਣੋ, ਉਹ ਤੁਹਾਡੇ ਕਰਕੇ ਹੀ ਹੈ ਸਾਰੇ।
ਉਹ ਕੁਰਸੀ ਲਿਆ ਵੀ ਓਏ।
ਲਿਆ ਕੁਰਸੀ ਵੇ।
ਲੈ ਆ ਲੈ।
ਆ ਜਾ ਇੱਧਰ, ਆ ਜਾ ਤੂੰ ਇੱਧਰ ਬੈਠ ਮੇਰੇ ਕੋਲ।
ਇੱਧਰ ਬੈਠ।
ਆ, ਬਹਿ ਜਾ।
ਕੋਈ
ਇੱਥੇ ਬੈਠ ਸਰਪੰਚ ਸਾਹਿਬ।
ਚਲੋ ਸਰਪੰਚ ਸਾਹਿਬ।
ਆ ਲਓ ਜੀ
ਇੱਥੇ ਆ ਜਾਓ।
ਬਹਿ
ਕਿੱਧਰ ਬੈਠ ਤੂੰ ਓਏ?
ਇੱਧਰ ਆ ਜਾਓ, ਇੱਧਰ ਆ ਜਾਓ।
ਆ ਬੈਠੋ ਲਾਲਾ ਜੀ।
ਉਰੇ ਬਹਿ ਜਾ ਸੁੱਖੇ, ਤੂੰ ਉਰੇ ਬਹਿ ਜਾ।
ਬਹਿ
ਆ ਜਾ ਲਾਲਾ ਜੀ, ਬਹਿ ਜਾ।
ਬਹਿ
ਬਹਿ ਜਾ ਜੀ, ਬਹਿ ਜਾ।
ਹਾਂ, ਠੀਕ ਆ ਸਰਪੰਚ ਸਾਹਿਬ।
ਹਾਂਜੀ ਠੀਕ ਹੈ ਜੀ। ਤੁਸੀਂ ਦੱਸੋ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਠੀਕ ਹੋ?
ਹੋਰ ਜੀ?
ਹਾਂਜੀ ਹਾਂਜੀ, ਠੀਕ ਹੈ।
ਪਿੰਡ ਦਾ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ।
ਸਰਪੰਚ ਬਣ ਗਿਆ ਸੁੱਖਾ।
ਹਾਂ, ਮੈਨੂੰ ਵੀ ਹੁਣ ਦੱਸਿਆ ਸੀ ਇਹਨਾਂ ਨੇ ਜੀ।
ਅੱਛਾ।
ਹਾਂ,
ਚਲੋ ਵਧੀਆ ਵਧੀਆ, ਬਹੁਤ ਖੁਸ਼ੀ ਹੋਈ ਮੈਨੂੰ ਤਾਂ ਜੀ। ਹਨਾ।
ਨਾਲੇ ਬਾਹਲੇ ਸੋਹਣੇ ਸੋਹਣੇ ਕੰਮ ਕਰਾਉਣ ਲੱਗ ਗਿਆ ਹੁਣ ਪਿੰਡ ਦੇ, ਹੁਣ ਪਿੰਡ ਦੀ ਤਰੱਕੀ ਹੋ ਜੂ ਕੁਛ।
ਅੱਛਾ, ਮੈਂ ਕਹਿੰਦਾ ਸੀ ਸੁੱਖੇ ਬਾਈ, ਮੈਂ ਕਹਿੰਦਾ ਜੇ ਆਹ ਪਾਰਕ ਜਿਹਾ ਬਣਵਾ ਦੂੰ, ਜਿਹੜੀ ਉਹ ਥਾਂ ਖਾਲੀ ਪਈ ਆ।
ਹਾਂਜੀ। ਹਾਂ, ਕਰਾਂਗੇ, ਗੱਲ ਕਰੀ ਹੋਈ ਹੈ ਸਾਰੇ ਘਰ ਦੀ।
ਹਾਂ ਜੇ ਉਹ ਨਾਲੇ ਤਾਂ ਉੱਥੋਂ ਗੰਦ ਜਿਹਾ ਚੱਕ ਜਾਊ ਬਾਈ, ਹਨਾ?
ਐਮਐਲਏ ਸਾਹਿਬ ਨਾਲ ਕਰੀ ਹੋਈ ਹੈਗੀ। ਹਾਂਜੀ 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 ਹਾਂਜੀ, ਇਹ ਤਾਂ ਹੈ ਜੀ।
ਤਾਂ ਹੀ ਕਹਿੰਦਾ ਸੀ ਜੇ ਪਾਰਕ ਜਿਹਾ ਬਣ ਜੇ, ਚੱਲ ਸਫਾਈ ਹੋ ਜੂਗੀ।
ਹਾਂਜੀ
ਸਰਪੰਚਾ, ਇੱਧਰਲੀਆਂ ਉੱਧਰਲੀਆਂ ਗੱਲਾਂ ਨਾ ਕਰ ਇਹਨਾਂ ਨਾਲ।
ਹਾਂਜੀ।
ਇਹ ਤਾਂ ਉਹ ਚਾਰ ਤੇ ਲਾ ਲੈਂਦੇ ਨੇ, ਆਪਦੇ ਵਾਂਗ ਲਾ ਲੈਂਦੇ ਨੇ।
ਅੱਛਾ ਜੀ।
ਜਿਹੜੀ ਗੱਲ ਕਰਨਾ ਆ ਉਹ ਕੱਲ ਉਹ।
ਠੀਕ ਠੀਕ ਠੀਕ
ਹਾਂ।
ਲਾਲਾ ਕੀ ਗੱਲ ਹੋ ਗਈ? ਖੁੱਲ ਕੇ ਸਾਨੂੰ ਵੀ
ਠੀਕ।
ਹੈ।
ਪਤਾ ਲੱਗੇ।
ਨਹੀਂ ਨਹੀਂ, ਕੁਛ ਨਹੀਂ, ਉਹ ਤਾਂ ਪਿੰਡ ਦੇ ਵਿਕਾਸ ਦੀ ਗੱਲ ਕਰ ਰਹੇ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਨਾ,
ਕੀ ਕਹਿੰਦੇ ਆ ਲਾਲਾ ਜੀ? ਅੱਛਾ
ਅੱਛਾ ਅੱਛਾ
ਉਹ ਤਾਂ ਪਿੰਡ ਦੇ ਵਿਕਾਸ ਦੀ ਗੱਲ ਕਰ ਰਹੇ ਸੀ।
ਅੱਛਾ ਅੱਛਾ ਅੱਛਾ, ਬਹੁਤ ਵਧੀਆ ਗੱਲ ਹੈ ਲਾਲਾ ਜੀ, ਬਹੁਤ ਵਧੀਆ ਗੱਲ।
ਹਾਂਜੀ ਹਾਂਜੀ, ਇਹ ਬਸ ਇਹੀ ਕਹਿ ਰਹੇ ਸੀ ਕਿ ਜਿਵੇਂ ਪਾਰਕ ਕਹਿੰਦੇ ਵਿੱਚ ਝੂਲੇ ਵੀ ਲਵਾ ਦਿਓ।
ਅੱਛਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਚਾਹ ਪੀਓਗੇ ਜੀ?
ਨਹੀਂ ਨਹੀਂ ਨਹੀਂ, ਮਿਹਰਬਾਨੀ ਮਿਹਰਬਾਨੀ ਚਾਹ।
ਹੈ, ਠੰਡਾ ਮੰਗਾ ਦਿੰਦੇ ਆ।
ਨਹੀਂ ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ।
ਲਾਲਾ ਜੀ ਦੱਸੋ।
ਨਾ ਨਾ ਭਾਈ ਨਾ, ਮੈਂ ਤਾਂ ਪਹਿਲਾਂ ਹੀ ਬਥੇਰੀ ਚਾਹ ਪੀ ਲਈ, ਹੋਰ ਚਾਹ ਮੈਂ ਕਿੱਥੋਂ ਹਜਮ ਕਰੂੰਗਾ ਆਪਦੇ, ਦੱਸ ਹੈ।
ਨਾ ਪੀ ਲਓ ਜੇ ਜੀ ਜਿਹਾ ਕਰਦਾ।
ਪੀ ਲਓ ਥੋੜੀ ਜੀ।
ਲੈ ਲੈ ਲੈ, ਚਾਹ ਪੀ ਲੋ।
ਹੁਣ ਕਿੱਥੇ ਪੀਊਗਾ, ਮਰ ਜਾਣੇ, ਉਹ ਤਾਂ ਕੱਢਤੀ ਸਾ।
ਚੱਲ ਮੈਂ ਠੰਡਾ ਫੜ ਲਿਆਉਂਦਾ।
ਹਾਂ, ਠੰਡਾ ਲਿਆ ਲਾਲੇ ਵਾਸਤੇ।
ਬਾਇਆ ਟਿੱਕੇ, ਤੂੰ ਕਿਤੇ ਨਹੀਂ ਜਾਣਾ ਹੈਗਾ। ਮੇਰੀ ਗੱਲ ਸੁਣ ਸੁੱਖਿਆ, ਦੇਖ ਮੈਂ ਤੈਨੂੰ ਦੱਸਿਆ ਸੀ ਨਾ ਵੀ ਇਹਦੇ ਦਿਮਾਗ ਦਾ ਥੋੜਾ ਜਿਹਾ ਇੱਕ ਸਕਰੂ ਢਿੱਲਾ, ਇਹ ਦਵਾਈ ਚੱਲਦੀ ਧਨੌਲੇ ਤੋਂ।
ਹਾਂਜੀ। ਅੱਛਾ ਜੀ।
ਹੋਰ ਖਰਚਾ ਇਹਦੇ ਬਾਹਲਾ ਖੜਾ ਹੋ
ਹਾਂ
ਹਾਂ ਹਾਂ ਹਾਂ ਜੀ, ਹਾਂ, ਦਵਾਈ ਚੱਲਦੀ ਆ ਮੇਰੀ, ਚੱਲ
ਜਾਂਦਾ।
ਹਾਂ, ਚੱਲਦੀ ਆ, ਕਦੇ ਕਦੇ ਇਹਨੂੰ ਗੁੱਸਾ ਆ ਜਾਂਦਾ।
ਚੱਲ।
ਸਾਰੇ ਟੱਬਰ ਦੀ ਦਵਾਈ ਚੱਲੂਗੀ ਹੁਣ, ਦੇਖਦੇ ਜਾਓ ਸਰਪੰਚ ਸਾਹਿਬ ਤੁਸੀਂ ਹੈ।
ਲਾਲਾ ਕੁਛ ਕਿਹਾ ਸੀ?
ਨਾ ਭਾਈ, ਮੈਂ ਕੋਣਾ ਕੁਝ ਬੋਲਣ ਵਾਲਾ, ਦੱਸ।
ਨਹੀਂ।
ਬੇ ਤੂੰ ਨਾ ਬੋਲ।
ਬੋਲੋ।
ਸੁੱਖਿਆ ਦੇਖ, ਮੈਂ ਇਹਨੂੰ ਕਿਹਾ ਬੇ ਗਲਤੀ ਮੰਨ ਬੇ।
ਕਾਹਦੀ ਗਲਤੀ?
ਗਲਤੀ ਕਰਦਾ ਕੋਈ ਨਾ।
ਉਦਨੇ ਤੂੰ ਬੋਲਿਆ ਇੰਨਾ ਕੁਛ, ਖੜਦਾ ਖੜਦਾ ਜੀ, ਮੰਨ ਗਲਤੀ ਤੇ ਮਾਫ ਕਰ ਦੋ।
ਯਾਰ ਫਿਰ ਫਿਰ ਕੀ ਹੁੰਦਾ, ਤਾਂ ਭਾਈਆਂ ਵਰਗੇ ਹੈਗੇ ਨੇ, ਕਾਹਦੀ ਗੱਲ?
ਬੇ ਲਾਲੇ ਤੋਂ ਨਹੀਂ ਕਹਿੰਦੀ, ਸਰਪੰਚ ਤੋਂ ਕਹਿਣੀ ਆ। ਹਾਂ,
ਇਹ ਵੀ ਵੱਡੇ ਭਾਈ ਵਰਗਾ। ਚਲੋ ਜੇ ਤੁਸੀਂ ਇੰਨਾ ਜ਼ੋਰ ਪਾਉਂਦੇ ਤਾਂ ਮੈਂ ਕਹਿਣਾ।
ਹੱਥ ਬੰਨ ਕੇ ਕਹਿ ਵੀ ਮੇਰੇ ਤੋਂ ਗਲਤੀ ਹੋ ਗਈ।
ਹੱਥ ਬੰਨ ਕੇ ਕਹਿ।
ਉਹ ਚਲੋ ਸਰਪੰਚ ਸਾਹਿਬ ਜੀ, ਜੇ ਇਹ ਕਹਿੰਦੇ ਨੇ ਤਾਂ ਗਲਤੀ ਹੋ ਗਈ ਜੀ।
ਇਹ ਕਹਿੰਦੇ ਕੀ ਪੈਰੀ ਤਲਾ।
ਹਾਂ
ਉਹ ਮਤਲਬ ਗਲਤੀ ਹੋ ਗਈ, ਚਲੋ ਸਰਪੰਚ ਸਾਹਿਬ ਜੀ, ਓਕੇ ਜੀ, ਮਾਫ
ਹਾਂ
ਚਲੋ ਸਰਪੰਚ ਸਾਹਿਬ ਕਰ ਦੋ ਜੀ,
ਕਰ ਦਿਓ ਜੀ।
ਚੱਲ ਸੁੱਖਿਆ ਮਾਫ ਕਰ ਦੇ, ਜਵਾਕ ਆ।
ਜਵਾਕ ਆ ਗਏ।
ਨਹੀਂ, ਤੁਸੀਂ ਇਹਨੂੰ ਬੋਲਣ ਦੀ ਤਮੀਜ਼ ਸਿਖਾਓ ਜੀ। ਦੇਖੋ, ਕੋਈ ਵੀ ਅਹੁਦਾ, ਕੋਈ ਵੀ ਬੰਦਾ ਹੈਗਾ, ਠੀਕ ਆ ਨਾ, ਜੇ ਹੁਣ ਇੱਕ ਚਾਰ ਜਣਾ ਚ ਬੋਲੂਗਾ ਫਿਰ ਮੈਂ ਤਾਂ ਇਹਨੂੰ ਪੁਲਿਸ ਨੂੰ ਚੁਕਾ ਦੂੰਗਾ। ਮੈਂ ਤਾਂ ਸਿੱਧੀ ਜੀ ਗੱਲ ਕਹਿ ਦਿੰਦਾ।
ਚਲੋ ਕੋਈ ਨਹੀਂ
ਐ ਨਹੀਂ, ਐ ਨਹੀਂ, ਨਿਆਣਾ ਨਿਆਣਾ ਸੁੱਖਿਆ ਨਿਆਣਾ, ਤੈਨੂੰ ਪਤਾ ਗਾ ਨਿਆਣਾ।
ਐ ਨਹੀਂ, ਪਰ ਨਹੀਂ, ਇਹਨੂੰ ਥੋੜਾ ਇਹਨੂੰ ਉਹ ਤੋਂ
ਲੈ ਸਰਪੰਚ ਸਾਹਿਬ, ਇਹ ਦੁੱਧ ਪੀਂਦਾ ਹੋ ਗਿਆ ਹੁਣ ਇਹ, ਦੱਸ ਐਡਾ ਵੱਡਾ ਹੋ ਗਿਆ, ਜਦੋਂ ਗਾਲਾਂ ਕੱਢਦਾ ਉਦੋਂ ਨਹੀਂ ਸੋਚਦਾ ਕੁਛ, ਉਦੋਂ ਨਿਆਣਾ ਕਿੱਧਰ ਵਗ ਜਾਂਦਾ ਹੈਗਾ ਹੈ।
ਮਰ ਜਾਣਾ ਇਹਨੂੰ ਤਾਂ ਪਾਉਣਾ ਹੀ ਆ।
ਨਹੀਂ, ਇਹ ਵੀ ਗੱਲ ਸਹੀ ਹੈ।
ਸਰਪੰਚ ਸਾਹਿਬ, ਪਤਾ ਕੀ ਹੈ, ਤੁਹਾਨੂੰ ਦੱਸਿਆ ਤਾਂ ਹੈਗਾ, ਇਹ ਦਵਾਈ ਚੱਲਦੀ ਆ। ਇਹ
ਲਾਲਾ ਜੀ ਤੁਸੀਂ ਵੀ ਨਾਰਾਜ਼ ਨਾ ਹੋ, ਪੈਸੇ ਲੈਣ ਆਏ ਹੋ?
ਲੈ ਦੇਖ ਲੈ, ਦੇਖ ਲੈ ਤੂੰ ਹੈ ਕਿਵੇਂ ਕਿਵੇਂ ਦੇਖ ਲੈ ਮੱਖਣ ਲਾਣ ਲੱਗੇ ਹੋਏ ਨੇ ਲਾਲੇ ਨੂੰ ਹੁਣ ਹੈ। ਜਦੋਂ ਮੈਂ ਆਇਆ ਸੀਗਾ ਉਦੋਂ ਤਾਂ ਮੈਨੂੰ ਸਾਰਾ ਟੱਬਰ ਸੋਟੀਆਂ ਜਾ ਕੇ ਮਗਰ ਪੈ ਗਿਆ ਸੀਗਾ, ਮੈਨੂੰ ਮਾਰਦਾ ਹੁੰਦਾ।
ਅੱਛਾ ਜੀ, ਭਰਜਾਈ ਗੱਲ ਸੱਚੀ ਹੈ ਇਹ?
ਲੈ
ਬੇ ਖੜਦਾ ਬੇ ਖੜਦਾ ਸੁੱਖੇ, ਗਲਤ ਫਹਿਮੀ ਹੋ ਗਈ ਸੀ ਇਹਨਾਂ ਨੂੰ। ਇਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਕਿ ਵੀ ਕੀ ਕਰਦਾ ਉਰੇ। ਉਹ ਸਿਰੀ ਨੂੰ ਵੀ ਨਹੀਂ ਪਛਾਣਿਆ ਇਹਨਾਂ ਨੇ, ਤਾਂ ਉਹਦੇ ਮਗਰ ਵੀ ਪੈ ਗਏ ਸੀਗੇ। ਇਹਨਾਂ ਨੂੰ ਕਿਹੜਾ ਪਤਾ ਵੀ ਆਪਾਂ ਸਿਰੀ ਰੱਖ ਲਿਆ, ਆਪਾਂ ਤਾਂ ਇਹਨਾਂ ਦੇ ਮਗਰੋਂ ਰੱਖਿਆ।
ਅੱਛਾ।
ਲੈ
ਤੈਨੂੰ ਪਤਾ ਗਲਤ ਫਹਿਮੀਆਂ ਹੋ ਜਾਂਦੀਆਂ ਨੇ ਭਾਈ, ਉਹ ਤਾਂ ਕਰਕੇ।
ਹੂੰ ਹੂੰ
ਦੇਖੋ ਲਾਲਾ ਜੀ, ਤੁਹਾਡੇ ਮਾਰਨ ਤਾਂ ਨੀ ਦਿੱਤਾ ਮੈਂ, ਤੁਹਾਡੇ ਮਗਰ ਚਾਹੇ ਪੈ ਗਏ ਸੀ।
ਸੁਖਿਆ ਬੰਦੇ ਦੀ ਜਾਨ ਨਿਕਲ ਜਾਂਦੀ, ਲੱਤ ਬਾਂਹ ਤੋੜ ਦਿੰਦੇ, ਦੱਸ ਫਿਰ ਇਹ ਗਲਤ ਫਹਿਮੀ ਕਿੱਥੇ ਜਾਂਦੀ ਇਹਨਾਂ ਦੀ ਹੈ?
ਹੂੰ ਹੂੰ ਹੂੰ
ਦੱਸ ਮੇਰਾ ਕੀ ਰਹਿਣਾ ਸੀਗਾ, ਮੈਂ ਤਾਂ ਪਹਿਲਾਂ ਹੀ ਲੱਤ ਦੇਖ ਲੈ ਕੰਡਾ ਮੈਂ ਕਰਾ ਕੇ ਤੇਰੇ ਸਾਹਮਣੇ ਕਿਵੇਂ ਤੁਰਦਾ ਸੀਗਾ ਹੈ, ਦੇਖ ਲੈ
ਹਾਂ ਹਾਂ,
ਖੜ ਜਾ ਖੜ ਜਾ ਇੱਕ ਮਿੰਟ ਲਾਲਾ ਜੀ, ਕੋਈ ਨਾ, ਜਿਹੜਾ ਕੁਝ ਹੋ ਗਿਆ ਹੋ ਗਿਆ।
ਹੁਣ।
ਸੁੱਖੇ ਜਿਹੜਾ ਕੁਝ ਹੋ ਗਿਆ, ਚੱਲ ਭਾਈ ਗਲਤੀ ਮੰਨਦੇ ਨੇ, ਤੂੰ ਵੀ ਮੰਨ ਬੇ ਗਲਤੀ, ਤੂੰ ਵੀ ਮੰਨ ਲੈ।
ਗਲਤੀ ਹੈ, ਗਲਤੀ
ਹਾਂ ਲਾਲਾ ਜੀ ਗਲਤੀ ਹੋ ਗਈ।
ਚਲੋ ਜੀ, ਗਲਤੀ ਹੈ ਜੀ, ਸਾਡੀ ਗਲਤੀ ਹੈ ਜੀ,
ਹਾਂ ਹਾਂ, ਆ ਦੇਖ ਲਓ ਗਲਤੀ ਮੰਨ ਲਈ।
ਗਲਤੀ ਹੈ, ਗਲਤੀ ਹੈ।
ਆ ਦੇਖ ਲੈ ਸੁੱਖੇ, ਤੂੰ ਇਧਰੋਂ ਇਧਰੋਂ ਮੰਗ ਮੰਗ।
ਸੌਰੀ, ਮਾਫ ਕਰ ਦਿਓ।
ਸੁੱਖੇ ਮਾਫ ਕਰ ਦੇ, ਮਾਫ ਕਰ ਦੇ, ਚੱਲ
ਹਾਂ
ਚਲੋ ਕੋਈ ਗੱਲ ਨਹੀਂ ਭਾਈ, ਗਾਹਾਂ ਨੂੰ ਧਿਆਨ ਰੱਖੋ ਬਸ, ਮੈਂ ਤਾਂ ਇਹ ਗੱਲ ਕਹਿਣਾ।
ਤੇਰਾ ਛੋਟਾ ਭਾਈ ਆ। ਹਾਂ ਹਾਂ ਕੋਈ ਨਾ।
ਹਾਂਜੀ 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 ਹਾਂਜੀ, ਦੇਖੋ ਤੁਸੀਂ ਗਾਹਾਂ ਨੂੰ ਭਾਈ ਇੱਧਰ ਵੀ ਨਾ ਕੋਈ ਇਹੋ ਜਿਹੀ ਗਲਤੀ ਹੋਵੇ, ਠੀਕ ਹੈ ਨਾ?
ਲਾਲਾ ਜੀ ਹੁਣ ਪੈਸੇ ਲੈਣ ਆਏ ਨੇ, ਜਾਓ ਜੀ। ਨਹੀਂ ਨਹੀਂ, ਕੋਈ ਨਹੀਂ ਹੁੰਦੀ, ਕੋਈ ਨਹੀਂ ਹੁੰਦੀ।
ਠੀਕ ਆ।
ਲੈ ਲੈ ਸੁਖਿਆ, ਤੈਨੂੰ ਕੀ ਪਤਾ ਕਿੰਨੀਆਂ ਮਿੱਠੀਆਂ ਮਿੱਠੀਆਂ ਮਾਰਦੇ ਨੇਗੇ।
ਪੈਸੇ ਲਿਆ ਦੇ, ਪੈਸੇ
ਦੇਖ ਲੈ ਚਰਨੋਂ ਮੇਰੇ ਕੋਲ ਘਰੇ ਆ, ਦੁਕਾਨ ਤੇ ਆਈ ਅੱਜ,
ਪੈਸੇ ਲਿਆ ਦੇ, ਜੋਗਾ ਦੀ ਉਂਗਲੀਆਂ
ਹੂੰ ਹੂੰ
ਮਿੱਠੀਆਂ ਮਿੱਠੀਆਂ ਮਾਰ ਕੇ ਸੌਦੇ ਨੂੰ ਕਹਿਣ ਲੱਗ ਗਈ ਦੱਸ।
ਲਾਈ ਜਾਊ।
ਮੈਂ ਚੱਲ ਫੇਰ ਵੀ ਸੋਚਿਆ ਵੀ ਕੱਲੀ ਕਹਿ ਰਹੀ ਉਹ ਤਾਂ ਵੀ ਚੱਲ ਆਪਾਂ ਘਰੇ ਸੌਦਾ ਫੜਾ ਆਨੇ ਆਂਗੇ ਹੈ, ਆਪਾਂ ਤਾਂ ਭਲਾ ਸੋਚਦੇ ਆ, ਉਰੇ ਆ ਕੇ ਡਾਂਗਾ ਫੇਰ ਦਿੰਦੇ ਨੇ
ਹੂੰ ਹਾਂਜੀ।
ਲਾਲਾ ਜੀ,
ਲਾਲਾ ਜੀ,
ਇਹ ਦੱਸ।
ਲਾਲਾ ਜੀ, ਚੱਲ ਛੱਡੋ ਗੱਲਾਂ ਨੂੰ ਹੁਣ।
ਲਾਲਾ ਜੀ
ਹਾਂ
ਤੁਸੀਂ ਐਂ ਦੱਸੋ ਆਪਣੇ ਪੈਸੇ ਕਿੰਨੇ ਬਣਦੇ ਆ, ਕੀ ਹਿਸਾਬ
ਹਾਂ
ਤੁਸੀਂ ਪੈਸੇ ਦੱਸੋ, ਕੋਈ ਗੱਲ ਨਹੀਂ,
ਕਿਤਾਬ ਆਪਣਾ?
ਲੈ
ਪੈਸੇ ਹੁਣ ਤਾਂ ਮੰਨਦੇ ਨੇ ਕਿ ਲਾਲਾ ਜੀ, ਹੁਣ ਤੁਸੀਂ ਮੇਰੀ ਗੱਲ ਸੁਣੋ, ਛੱਡੋ ਕੋਈ ਨਹੀਂ, ਆਪਾਂ ਕਹਿਤਾ ਉਹਨਾਂ ਨੂੰ, ਉਹਨਾਂ ਨੇ ਮਾਫੀ ਵੀ ਮੰਗ ਲਈ।
ਆਪਣਾ ਜੀ ਪਿਛਲਾ ਪਿਛਲਾ ਆਪਣਾ 10,000 ਹੈ ਜੀ, ਉਹ ਦੇਣਾ ਆਪਾਂ ਨੇ। ਹਾਂ ਹਾਂ ਸੁੱਖਿਆ ਹੈ, ਦੇਖ ਮੇਰੀ ਗੱਲ ਸੁਣ, ਹਜੇ ਇਹ ਹੁਣੇ ਆਇਆ, ਇਹਦਾ ਪਿਛਲਾ 10,000 ਰਹਿੰਦਾ, ਉਹ ਤੋਂ ਅਸੀਂ ਇਹਨੂੰ 5,000 ਅੱਜ ਦੇ ਦਿੰਦੇ ਹਾਂ, ਰਹਿ ਜਾਊਗਾ 5,000।
ਇੰਨਾ ਕਿਵੇਂ ਹੋਊਗਾ 10,000 ਰੁਪਈਆ?
ਹਾਂ ਹਾਂ,
ਹਾਂ ਨਵਾਂ ਸੌਦਾ ਤਾਂ ਹਜੇ ਸਾਡੇ ਘਰੇ ਪਹੁੰਚਿਆ ਵੀ ਨਹੀਂ। ਚੱਲ ਇੱਕ ਆਪਣੇ ਸੀਰੀ ਦੇ 340 ਰੁਪਈਏ
ਸਰਪੰਚ ਸਾਹਿਬ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਡੇ ਵਿੱਚ ਦੀ ਗੱਲ ਕਰੂੰਗਾ, ਜੋ ਵੀ ਕਰੂੰਗਾ ਮੈਂ ਪੰਜ ਲੈ ਲੂੰਗਾ, ਬਾਕੀ ਦਾ ਜਿਹੜਾ ਹਿਸਾਬ ਕਿਤਾਬ ਰਹਿੰਦਾ ਉਹ ਦੱਸ ਮੇਰੇ ਨਾਲ ਕਦੋਂ ਕਰਨਗੇ। ਮੈਂ ਤਾਂ ਤੁਹਾਡੇ ਵਿੱਚ ਦੀ ਗੱਲ ਕਰੂੰਗਾ, ਜੋ ਵੀ ਕਰੂੰਗਾ। ਦੇਖਾਂ ਮੈਂ ਤਾਂ ਨਹੀਂ ਅੱਗੇ ਤੋਂ ਇਹਨਾਂ ਦੇ ਘਰੇ ਆਂਦਾ, ਇਹੋ ਜਿਹਾ ਕੁਝ ਕਰਦੇ ਨੇ ਇਹ ਮੇਰੇ ਨਾਲ।
ਉਹ 10।
ਨਹੀਂ, ਗਲਤ ਗੱਲ ਹੈ ਇਹਨਾਂ ਦੀ, ਉਹ ਗੱਲ ਆਪਾਂ ਕਹਿ ਦਿੰਦੇ ਆ ਜੀ, ਠੀਕ ਆ ਭਾਈ, ਤੁਸੀਂ ਇਹਨਾਂ ਦਾ ਜਿੰਨੇ ਬਣਦੇ ਨੇ 5000 ਤੁਸੀਂ ਕਹਿੰਦੇ ਹੋ,
ਹਾਂ
ਹਾਂ ਹਾਂ,
ਉਹ ਦੇ ਦਿਓ, ਬਾਕੀ ਦੇ ਜੋ ਵੀ ਕੁਝ ਕਰੋਗੇ, ਦੇਵੋਗੇ ਜਾਂ ਲੈ ਕੇ ਆਵੋਗੇ, ਤੁਸੀਂ ਮੈਨੂੰ ਦੱਸ ਦਿਓ, ਆਪਾਂ ਉਹ ਵੀ ਗੱਲ ਬਹਿ ਕੇ ਨਿਬੇੜ ਲਾਂਗੇ।
ਕੋਈ ਨਾ, ਉਹ ਵੀ 15-20 ਦਿਨਾਂ ਤੱਕ ਦੇ ਦਾਂਗੇ।
ਕੋਈ ਗੱਲ ਨਹੀਂ ਲਾਲਾ ਜੀ, ਹੈਗੇ।
ਦੇ ਦਾਂਗੇ
ਜਦੋਂ ਗੱਡੀ 'ਚ ਦੂਜਾ ਗੇੜਾ ਲਾ ਕੇ ਅੱਗੇ ਲਾਲਾ ਜੀ, ਉਦੋਂ ਦੇ ਦਾਂਗੇ।
ਮੈਂ ਫੜਾਇਆ
ਆ ਬਸ ਮੇਰਾ ਗੇੜਾ ਫੜਾਇਓ, ਮੇਰਾ ਸਾਲਾ ਫੜਾਇਊਗਾ।
ਹਾਂ, ਮੈਂ ਫੜਾਇਆ।
ਲੈ ਦੇਖ ਲੈ, ਲੈ ਲੈ ਦੇਖ ਲੈ।
ਤੂੰ ਫੜਾ ਕੇ ਆਏਗਾ, ਤੂੰ ਤਾਂ ਚੱਕ ਕੱਟ ਕੇ ਦੇ ਦੇ ਕੇ ਆਏਗਾ।
ਹਾਂ।
ਰੌਂਡੀ ਸਭ ਤੋਂ ਵੱਡਾ ਰੌਂਡੀ ਤਾਂ ਇਹੀ ਹੈਗਾ।
ਓਏ ਨਹੀਂ, ਇਹਦਾ ਭੋਲਾ ਓਏ ਨਹੀਂ, ਇਹ ਤਾਂ ਭੋਲਾ ਬੰਦਾ ਹੈ ਉਹ ਕਹੀ।
ਇਹੀ ਕਹਿੰਦਾ ਮੈਂ ਫਲਾਇ ਆਉਂਗਾ। ਹੈਂ? ਭੋਲਾ ਬੰਦਾ।
ਸਾਰੇ ਸਿਆਪੇ ਇਹਦੇ ਛੇੜੇ ਹੋਏ ਨੇ, ਰੁੱਟ ਜਾਣੇ ਦੇ।
ਚੱਲ ਕੋਈ ਨਾ, ਜਦੋਂ ਦਵਾਈ ਚੱਲਦੀ ਹੈ ਫਿਰ ਤਾਂ ਕਰਕੇ ਭੁੱਲ ਜਾਂਦਾ ਨਾ ਦਿਮਾਗ 2 ਮਿੰਟ।
ਹਾਂ, ਚੱਲ ਤੁਸੀਂ ਐ ਕਰੋ, ਜਾਓ ਜੀ, ਪੈਸੇ ਲੈ ਕੇ ਆਓ ਅੰਦਰੋਂ, ਜਾਓ, 5000 ਰੁਪਏ ਲੈ ਆਓ।
ਪੈਸੇ ਨਾਲ ਘੱਟ ਨਹੀਂ ਚੱਲਣਗੇ ਮਾੜੇ ਮੋਟੇ 2000 ਰੁਪਏ ਨਾਲ ਕੰਮ?
ਦੇਖ ਲੈ ਚੁੱਕਿਆ ਕਿ ਇਹ ਜਿਹੀਆਂ
ਉਹ ਨਹੀਂ।
ਬੇ 5000 ਲਿਆ ਦੇ, ਕਿਉਂ ਹੱਥ ਬੰਨੇ ਤੇਰੇ ਮੂਹਰੇ?
ਗੱਲਾਂ ਕਰਦੇ ਨੇ ਇਹ। ਦੱਸ।
ਹਾਂ
ਚੱਲ ਬੈਠੋ ਇੱਕ ਮਿੰਟ, ਹੈ ਨਾ, ਤੁਸੀਂ ਕਰੋ ਇੰਨੇ।
ਹਾਂ ਹਾਂ, ਲਿਆਉਂਦਾ ਲਿਆਉਂਦਾ।
ਸਰਪੰਚ ਸਾਹਿਬ, ਸੋਨੂੰ ਕੀ ਪਤਾ ਹੈ, ਮੇਰੇ ਨਾਲ ਤਾਂ ਏਦਾਂ ਦੀ ਕਰਦੇ ਨੇ ਜੇ ਜੀ ਖੇਤ ਪਈ ਕਦੇ ਨਾਲ ਹੁੰਦੀ ਹੁੰਦੀ ਹੈ, ਇਹੋ ਜਿਹਾ ਕੁਝ ਕਰਦੇ ਨੇ ਮੇਰੇ ਨਾਲ ਇਹ ਹੈ।
ਹਾਂਜੀ। ਅੱਛਾ ਜੀ।
ਹਾਂ, ਮੈਂ ਤਾਂ ਬੜੀ ਮੁਸ਼ਕਿਲ ਨਾਲ ਬਚ ਬਚ ਦੁਕਾਨ ਤੇ ਪਹੁੰਚਦਾ ਹੈਗਾ, ਮੈਨੂੰ ਤਾਂ ਹੁਣ ਉਰੋਂ ਦੀ
ਬਸ ਕਰ।
ਕੋ ਬੋਲਿਆ ਸੀ ਭਾਈ ਤੂੰ?
ਲੰਘਣ ਕਨੇ ਵੀ ਡਰ ਲੱਗੂਗਾ।
ਨਹੀਂ ਨਹੀਂ, ਮੈਂ ਤਾਂ ਇਹ ਕਹਿ ਰਿਹਾ ਮੈਂ ਵੀ ਸਰਪੰਚ ਸਾਹਿਬ ਐਤਕੀ ਦਾ ਪਿੰਡ ਦਾ ਵਿਕਾਸ ਪੂਰਾ ਹੀ ਕਰ ਦੇਣਾ ਇਹਨਾਂ ਨੇ। ਹਾਂ।
ਹਾਂ
ਨਹੀਂ, ਵਿਕਾਸ ਤਾਂ ਪੂਰਾ ਕਰ ਦੇਣਾ, ਪਰ ਤੇਰਾ ਵਿਕਾਸ ਉਹ ਤੋਂ ਵੱਧ ਹੋ ਜਾਊਗਾ। ਥੋੜਾ ਜਿਹਾ ਬਚ ਕੇ ਚੱਲਿਆ ਕਰ। ਫੇਰ ਦੇਖ, ਹੁਣ ਤਾਂ ਅਸੀਂ ਆਪਦੇ ਚ ਬਿਠਾ ਕੇ ਗੱਲ ਤੈਨੂੰ ਆਪਦਾ ਸਮਝ ਕੇ ਭਰਜਾਈ ਕਰਕੇ ਸਾਰਤੀ।
ਹਾਂ ਹਾਂ ਹਾਂ।
ਫੇਰ ਹੁਣ ਜੇ ਤੂੰ ਕੱਲ ਨੂੰ ਹੁਣ ਵੱਧ ਚੜ ਕੇ ਇੱਕਣ ਕਰੇਗਾ, ਫਿਰ ਅਸੀਂ ਵੀ ਗਾਹਾਂ ਗੱਲ ਵਧਾ ਸਕਦੇ ਹਾਂ। ਅਸੀਂ ਕਹਿੰਦਾ ਤੂੰ ਆਪਦਾ ਗਾ, ਤਾਂ ਕਰਕੇ ਭਰਜਾਈ ਕਰਕੇ ਐਵੇਂ ਨਾ, ਹੋਰ ਨਹੀਂ ਕੋਈ ਗੱਲ ਹੈਗੀ।
ਉਹ ਨਹੀਂ ਨਹੀਂ ਸਰਪੰਚ।
ਇੱਕ ਲਾਲਾ ਜੀ ਨੇ ਇਹ ਵੀ ਆਪਣੇ
ਹਾਂਜੀ ਹਾਂਜੀ।
ਆ ਲਓ ਜੀ, ਇੱਕ ਵਾਰੀ ਗਿਣ
ਸਿਆਣੇ, ਇਹਨਾਂ ਧਿਆਨ ਰੱਖਿਆ ਕਰੋ। ਲਓ ਜੀ,
ਉਹ ਚਲੋ ਪੈਸੇ ਲਾ ਲਓ।
ਲਓ ਫਿਰ ਵੀ, ਹਨਾ, ਹਿਸਾਬ ਕਿਤਾਬ ਤਾਂ ਮਾਮਾ ਧੀਆਂ ਦਾ ਲਿਖਾ ਹੈ।
ਪੈਸੇ ਲੈ ਲਓ ਜੀ ਲਾਲਾ ਜੀ। ਹਾਂਜੀ ਹਾਂਜੀ ਹਾਂਜੀ।
ਪੂਰੇ ਨੇ ਪੈਸੇ, ਦੇਖ ਲਓ ਆਪੋ ਤਾਂ।
ਠੀਕ ਹੈ ਜੀ।
ਦੇਖੀ ਚੁੱਕਿਆ, ਦੇਖ ਲੈ ਮੈਨੂੰ ਮੂਰਖ ਬਣਾਉਣ ਤੇ ਲੱਗੇ ਹੋਏ ਨੇ ਮੂਰਖ।
ਹਾਂਜੀ।
ਦੇ ਕੇ 3000 ਕਹਿੰਦਾ 5000 ਹੈ, 3000 ਦੇ
ਕਿੰਨੇ ਪੈਸੇ ਕਿੰਨੇ?
ਉਹ ਲਾਲਾ ਮਾੜਾ ਮੋਟਾ ਬੰਦਾ
ਕੇ।
ਅੱਛਾ ਜੀ।
ਦੇਖ ਲੈ ਦੇਖ ਲੈ, ਇਹੋ ਜਿਹੀਆਂ ਹੇਰਾ ਫੇਰੀਆਂ ਕਰਦੇ ਨੇ।
ਚੱਲ ਐ ਕਰ ਲਾਲਾ, ਐ ਕਰ ਲਾਲਾ, ਲਾਲਾ ਘਰੇ ਵੀ ਚਾਰ ਪੈਸੇ ਰੱਖਣੇ ਪੈਂਦੇ ਆ ਹੁਣ।
ਆ ਵੀ ਇਹੋ ਜਿਹਾ ਕੁਝ ਹੀ ਕਰਦਾ ਸੀਗਾ, ਦੇਖ ਹੈ। ਲੈ ਦੇਖ ਲੈ ਦੇਖ ਲੈ, ਪਹਿਲਾਂ ਵੀ ਇਹ ਵੀ ਇਹੀ ਹੇਰਾ ਫੇਰੀਆਂ ਕਰਨ ਆਇਆ ਸੀਗਾ।
ਆ ਲੈ
ਦੇ ਕੇ 4500 ਕਹਿੰਦਾ 5000 ਹੈ, 5000 ਆ।
ਲਾਲੇ, ਲਾਲੇ ਮੇਰੀ ਗੱਲ ਸੁਣ।
ਜੇ ਮੈਂ ਨਾ ਗਿਣਦਾ ਮੇਰੇ ਤਾਂ 5000 ਦੀ ਪੱਟੀ ਮੇ 500 ਦੀ ਪੱਟੀ ਮੇਚ ਹੋ ਜਾਂਦੀ।
ਲਾਲੇ ਮੇਰੀ ਗੱਲ ਤਾਂ ਸੁਣ।
ਦੱਸ ਹੋਰ ਲਾਲੇ ਨੂੰ ਕੀ ਕਮਾਈ ਹੈ, ਪੈਸੇ ਹੀ ਨੇ ਲਾਲੇ ਕੋਲੇ। ਦੱਸ ਘਰ ਘਰ ਸੌਦਾ ਦੇ ਕੇ ਜਾਂਦਾ ਲਾਲਾ, ਉਹ ਫਿਰ ਬਾਅਦ ਚੋਂ ਆਹ ਠੱਗਿਆਂ ਠੋਰੀਆਂ ਤੇ ਹੋ ਜਾਂਦੇ ਨੇਗੇ। ਹੈਂ, ਆ ਦੇਖ ਲੈ ਮੈਨੂੰ 4000 ਦੇ ਕੇ ਚੁੱਪ ਕਰ ਗਏ।
ਲਾਲਾ ਜੀ, ਲਾਲਾ ਜੀ, ਲਾਲਾ
ਦੱਸ
ਉਹ ਲੈ ਫੜ ਲਾਲਾ।
ਜੀ, ਲਾਲਾ ਜੀ, ਬ੍ਰੇਕ ਲਾ ਲਓ, ਆਹ ਫੜੋ 5000 ਰੁਪਏ।
ਹੈਂ, ਹਾਂ ਲੈ।
ਤੇ ਪਹਿਲਾਂ ਹੀ ਦੇ ਦਿੰਦਾ।
ਹੁਣ ਗਿਣਤੀ ਮਾਰ ਲਓ।
ਉਹ ਮੈਨੂੰ ਐ ਸੀ, ਮੈਂ ਕਿਹਾ ਚੱਲ 1000 ਰੁਪਇਆ ਰੱਖ ਲੈ ਕੋਲ।
ਬਈ ਰੱਖ ਕੇ ਕੀ ਕਰਨ, ਦੁੱਧ ਵਾਲੇ ਦੇ ਆ ਜਾਣਗੇ, ਕੋਈ ਨਾ।
ਨਾ ਲਾਲਾ, ਮੈਂ ਕਹਿੰਦਾ ਸੀਗਾ ਵੀ ਚੱਲ ਜਦ ਗੇੜਾ ਲੱਗ ਜਾਂਦਾ ਤੈਨੂੰ ਫਿਰ ਦੇ ਦਿੰਦਾ ਥੋੜੇ ਜਿਹੇ ਪੈਸੇ ਹੈ, ਤਾਂ ਰੱਖੀ 1000 ਰੁਪਇਆ।
ਹਾਂ ਚੁੱਕੇ ਪੂਰੇ 5000।
ਬੇ ਬਸ ਕਰ, ਦੇ ਦੇ ਪਰਾਂ ਪਰਾਂ। ਲਾਲਾ ਜੀ, ਹੁਣ ਤੁਹਾਨੂੰ 5000 ਰੁਪਏ ਮਿਲ ਗਏ ਨਾ?
ਹਾਂ, ਮੈਨੂੰ 5000 ਮਿਲ ਗਿਆ ਭਾਈ, ਦੇਖ।
ਹੁਣ 5000 ਰਹਿ ਗਿਆ, ਜਦੋਂ ਅਗਲੇ ਗੇੜੇ ਵੇਲੇ ਆਉਣਗੇ ਨਾ ਇਹ, ਉਦੋਂ 5000 ਮਿਲ ਜੂਗਾ।
ਅਗਲਾ ਗੇੜਾ ਦੇਖ ਲੈ ਸਰਪੰਚ ਸਾਹਿਬ, ਅਗਲਾ ਗੇੜਾ ਤਾਂ ਇਹਨਾਂ ਦਾ ਮੁੜ ਕੇ ਹੀ ਨਹੀਂ ਆਉਂਦਾ। ਪਹਿਲਾਂ ਆਹ ਦੇਖ ਲੈ, 3 ਮਹੀਨੇ ਬਾਅਦ ਮੈਨੂੰ 5000 ਦਿੱਤਾ, ਵਿਆਜ ਨਹੀਂ ਕੋਈ ਉੱਤੋਂ ਦੀ ਲਾਇਆ।
ਲਾਲਾ
ਹੈਂ, ਲਾਲੇ ਨੂੰ ਕਮਾਈ ਕਾਹਦੀ ਹੈ? ਵਿਆਜ ਦੀ ਤਾਂ ਕਮਾਈ ਹੁੰਦੀ ਆ, ਉਹ ਵੀ ਮੈਂ ਛੱਡਦਾ, ਮੈਂ ਚੱਲ ਕੋਈ ਗੱਲ ਨਹੀਂ।
ਲਾਲੇ ਮੇਰੀ ਲਾਲੇ ਮੇਰੀ ਗੱਲ ਸੁਣ, ਲਾਲੇ ਮੇਰੀ ਗੱਲ ਸੁਣ, ਮੇਰੀ ਗੱਡੀ ਨਾ ਆਂਡਿਆਂ ਦੀ ਭਰੀ ਹੋਈ ਆ, ਇੱਕ ਤੈਨੂੰ ਆਂਡੇ ਦੀ ਟਰੇ ਦੇ ਦੂੰ, ਕਿੱਡੀ ਗੱਲ ਹੈ?
ਹੈਂ, ਲੈ ਲੈ ਦੱਸ, ਲੈ
ਹਾਂ।
ਹੈ ਕਿੱਡੀ ਲੈ ਗੱਲ ਕਰ ਪਿਆ।
ਲਾਲਾ ਆਂਡਿਆਂ ਕਦੀ ਝਾਕੇ ਵੀ ਨਾ, ਤੂੰ ਆਂਡਿਆਂ ਦੀ ਟਰੇ ਦੇ ਦੇਗਾ ਮੈਨੂੰ।
ਚਲੋ ਮੇਰੀ ਗੱਲ ਸੁਣੋ ਦੋਨੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਵੈਜੀਟੇਰੀਅਨ ਆ, ਵੈਜੀਟੇਰੀਅਨ ਆ ਵੈਸੇ।
ਲਾਲਾ ਜੀ, ਹੁਣ ਤੁਹਾਨੂੰ 5000 ਮਿਲ ਗਿਆ।
ਹਾਂ ਭਾਈ ਮਿਲ ਗਿਆ
ਠੀਕ ਆ। ਹੁਣ ਉਹਨਾਂ ਨੇ ਜਿੰਨਾ ਟਾਈਮ ਕਿਹਾ, ਉਹਦੇ ਵਿੱਚ ਵਿੱਚ ਉਹ ਐਡਜਸਟਮੈਂਟ ਕਰਕੇ ਦੇ ਦੇਣਗੇ। ਤੁਸੀਂ ਹੁਣ ਤੁਸੀਂ ਇੱਕ ਮਿੰਟ, ਹੁਣ ਤੁਸੀਂ ਮੈਨੂੰ ਨਾਲ ਲੈ ਕੇ ਆਓ, ਮੇਰੀ ਗੱਲ ਸੁਣੋ ਵੀ
5000।
ਹਾਂ ਹਾਂ ਹਾਂ।
ਨਾ।
ਮੈਂ ਉਹੀ ਦੱਸਦਾ ਚੁੱਕਿਆ।
ਹਾਂਜੀ, ਹਾਂਜੀ।
5000 ਰੁਪਏ ਦਾ ਇੱਕ।
ਹਾਂਜੀ।
ਜਿਹੜਾ ਇਹਨਾਂ ਦਾ ਉਹ ਛੀਰੀ ਜਿਹਾ ਰੱਖਾ ਨਾ, ਟਟੋਰੀ ਜਿਹਾ ਉਹ।
ਹਾਂਜੀ, ਹਾਂਜੀ।
ਕਾਨਾ ਜਿਹਾ, ਉਹ ਵੀ ਦੇਖ ਲੈ, ਮੇਰੇ ਤੋਂ 340 ਰੁਪਏ ਦਾ ਸਮਾਨ ਦਾਲ ਖਾ ਗਿਆ, ਦੱਸ।
ਵਿੱਚ ਹੀ ਲਾਏ ਹੋਣਗੇ ਜੀ ਉਹ।
ਕਾਹਨੂੰ, ਉਹ ਤਾਂ ਕਿੱਥੇ ਲਾਏ ਨੇ?
ਕੋਈ ਨਾ ਲਾਲਾ ਜੀ, ਲਾਲਾ ਜੀ, ਜਦੋਂ ਉਹਨੂੰ ਮੈਂ ਪੈਸੇ ਦਊਂਗੀ, ਉਹ ਕੱਟ ਕੇ ਤੁਹਾਨੂੰ ਪੈਸੇ ਦਊਂਗੀ, ਬੇਫਿਕਰ ਰਹੋ।
ਅੱਛਾ ਜੀ।
ਉਹ ਤਾਂ ਦੇਖ ਲੈ, ਜਦੋਂ ਉਹ ਆਂਦਾ ਲਮਚੀਂਗ ਜਾਦੀ ਕਹਿ ਦਿੰਦਾ ਚੰਨੋ ਦੇ ਖਾਤੇ 'ਚ ਲਿਖ ਲਈ, ਉਹਦੀ ਕਹਿੰਦਾ ਚੰਨੋ ਦੇ ਖਾਤੇ 'ਚ ਲਿਖ ਲਈ। ਦੱਸ ਵੀ ਉਰੇ ਸਾਰੀ ਫੈਕਟਰੀ ਖੁੱਲੀ ਹੋਈ ਹੈਗੀ।
ਬੇ ਸੁੱਖਿਆ, ਹੁਣ ਦੇਖ ਅਸੀਂ ਇਹਨੂੰ ਪੈਸੇ ਦਿੱਤੇ ਭਾਈ, ਟਾਈਮ ਦੇਤਾ।
ਹਾਂਜੀ, ਹਾਂਜੀ, ਹਾਂਜੀ।
ਹੁਣ ਤੂੰ ਇਹਨੂੰ ਲੈ ਜਾ, ਤੇਰਾ ਬਾਹਲਾ ਧੰਨਵਾਦ ਹੋਊਗਾ।
ਠੀਕ ਹੈ। ਨਹੀਂ,
ਚਾਹ ਤਾਂ ਨਹੀਂ ਪੀਣੀ ਜੀ?
ਜਾਂ ਤਾਂ ਪੀ ਕੇ ਹੀ ਆਏ ਹੋਣਗੇ, ਪੀ ਕੇ ਹੀ ਆਏ ਹੋਣਗੇ, ਪੀ ਕੇ ਹੀ ਆਏ ਹੋਣਗੇ, ਹਨਾ ਜੀ?
ਨਾ ਨਾ, ਧੰਨਵਾਦ।
ਇਹਨੂੰ ਲੈ ਜਾ।
ਹਾਂ।